ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸੋ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਵੰਤ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ। ਜਿੱਦਾਂ ਕਿ ਹਰ ਵਾਰ ਆਪਾਂ ਦੋਸਤੋ ਇਸ ਘਰੋਂ ਪੋਸਟ ਪਾਉਣੇ ਆ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 8 ਕਨਾਗ ਤੁਹਾਨੂੰ ਦਿਖਾਉਣੇ ਆ। 4 ਪਸ਼ੂ ਸੋਏ ਆ, ਜਿਨ੍ਹਾਂ ਦੇ ਵਿੱਚੋਂ 3 ਮੱਝਾਂ, ਇੱਕ ਵੈੜ, ਸੋਏ ਸਵਾਏ ਪਸ਼ੂ ਆ, 4 ਹੀ ਗੱਭਣ ਆ, ਠੀਕ ਆ ਜੀ।
ਲੈ ਮਾਰਦੇ ਮਾੜਾ।
ਸੋ ਵੱਡੀ ਗਿਣਤੀ ਦੇ ਵਿੱਚ ਦੋਸਤੋ ਪਸ਼ੂ ਹੁੰਦੇ ਆ, ਕੋਈ 8-7 ਨਗ ਜਿਹੜੇ ਆ ਹਰ ਕਪੂਰ ਦੇ ਵਿੱਚ ਆਪਾਂ ਤੁਹਾਨੂੰ ਦਿਖਾਈਦੇ ਆ। ਅੱਜ 4 ਪਸ਼ੂ ਜਿਹੜੇ ਸੋਏ ਆ, 4 ਗੱਭਣ, ਠੀਕ ਆ ਜੀ। ਸੋ 8 ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ ਇਸ ਵੀਡੀਓ ਦੇ ਵਿੱਚ। ਸੋ ਸਾਰੀ ਪੂਰੀ ਕੰਪਲੀਟ ਵੀਡੀਓ ਦੋਸਤੋ ਦੇਖ ਲਿਓ, ਤਾਂ ਜੋ ਕੱਲੇ ਕੱਲੇ ਐਨੀਮਲ ਦੀ, ਪਸ਼ੂ ਦੀ ਤੁਹਾਨੂੰ ਡਿਟੇਲ ਮਿਲ ਸਕੇ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਵੰਤ ਦੇ ਨਾਲ, ਲੈਂਦੇ ਹਾਂ ਡਿਟੇਲ ਇਹਨਾਂ ਪਸ਼ੂਆਂ ਦੀ। ਸੋ ਬਾਕੀ ਵੀਡੀਓ ਦੋਸਤੋ ਐਂਡ ਤੱਕ ਦੇਖ ਲਿਓ। ਜਿਹੜਾ ਪਸ਼ੂ ਸੋਇਆ ਦੋ ਟਾਈਮ ਚੋ ਕੇ, ਗੱਭਣ ਪਸ਼ੂ ਆਪਣਾ ਤਿੱਪ ਕੇ ਭਰਾ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਹੈ ਜੀ। ਸਭ ਤੋਂ ਪਹਿਲਾਂ ਵੀਰ ਗੁਰਵੰਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ?
ਵਧੀਆ ਵਧੀਆ ਗੁਰਵੰਤ ਵੀਰੇ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਗੁਰਵੰਤ, ਐਨੀਮਲ ਜਿੱਦਾਂ ਆਪਾਂ ਜ਼ਿਕਰ ਕੀਤਾ, ਅੱਜ 8 ਕੁ ਪਸ਼ੂ ਆਪਣੇ ਕੋਲ ਵਿਕਾਊ ਆ।
ਹਾਂਜੀ।
4 ਮੱਝਾਂ, 3 ਮੱਝਾਂ ਸੂਈਆਂ, ਇੱਕ ਵੈੜ ਸੂਈ ਆ।
ਹਾਂ, ਤਿੰਨ ਸੂਈਆਂ ਮੱਝਾਂ ਤੇ ਇੱਕ ਵੈੜ ਸੂਈ ਆ, ਚਾਰ ਮੱਝਾਂ ਗੱਭਣਾਂ ਗਈ।
ਹਾਂ, ਠੀਕ ਹੈ ਜੀ।
ਹਾਂਜੀ।
8 ਨਗ ਨੇ ਟੋਟਲ।
ਹਾਂਜੀ, 8।
ਲਓ ਵੀ ਦੋਸਤੋ, 8 ਨਗ ਹੈ, ਜਿਨ੍ਹਾਂ ਦੇ ਵਿੱਚੋਂ ਮੈਨੂੰ ਤਾਂ ਪਹਿਲਣ ਦੂਜਣ ਝੋਟੀਆਂ ਵੀ ਹੈਗੀਆਂ ਨੇ।
ਹਾਂ, ਪਹਿਲਣਾ ਵੀ, ਦੂਜਣਾ ਵੀ, ਤੀਜਣਾ ਵੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਵੇਰਵਾ ਆਪਾਂ ਨਾਲ ਦੀ ਨਾਲ ਤੁਹਾਡੇ ਨਾਲ ਸਾਂਝੇ ਕਰਦੇ ਜਾਵਾਂਗੇ। ਸ਼ੁਰੂਆਤ ਗੁਰਵੰਤ ਕਿਹੜੇ ਪਾਸਿਓਂ ਕਰਦੇ ਆ ਫਿਰ?
ਸ਼ੁਰੂਆਤ ਉਹ ਗਾਂ ਤੋਂ ਕਰ ਲਈਏ, ਵੈੜ ਤੋਂ।
ਆ ਜਾਓ ਜੀ। ਤਾਂ ਦੋਸਤੋ, ਇੱਕ ਸਟਾਰਟਿੰਗ ਤੋਂ ਆਪਾਂ ਤੁਹਾਨੂੰ ਵੈੜ ਦਿਖਾ ਦਾਂਗੇ, ਉਸ ਤੋਂ ਬਾਅਦ ਮੱਝਾਂ ਝੋਟੀਆਂ ਦਿਖਾਈ ਚੱਲਾਂਗੇ, ਠੀਕ ਹੈ ਜੀ। ਵੈੜ ਬਿਲਕੁਲ ਸੱਜਰ ਤਾਜ਼ੀ ਸੂਈ ਆ ਤੇ ਸ਼ੁਰੂਆਤ ਆਪਾਂ ਇੱਥੋਂ ਕਰ ਲੈਂਦੇ ਆ। ਸੂਆ ਗੁਰਵੰਤ ਕਿੰਨਵਾਂ ਬਾਈ ਇਹ?
ਇਹ ਤੀਜਾ ਸੂਆ ਸੂਈ ਸਹੀ ਜਿਹੜੀ।
ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ, ਤੀਜਾ ਸੂਆ, ਅੱਜ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਕੋਈ ਚੌਥਾ ਪੰਜਵਾਂ ਦਿਨ ਹੋ ਗਿਆ।
ਚੌਂ ਪੰਜਾਂ ਕੁ ਦਿਨਾਂ ਦੀ ਹੈ।
ਹਾਂਜੀ।
ਵੱਛਾ ਆ ਗਿਆ, ਵੱਛੀ ਮਗਰ?
ਨਹੀਂ, ਵੱਛੀ ਮਗਰ ਜਰਸੀ।
ਲਓ ਦੋਸਤੋ, ਜਰਸੀ ਬਰੀਡ ਦੇ ਵਿੱਚ ਮਗਰ ਵੱਛੀ ਆ। ਆਹ ਦੇਖੋ ਜੀ, ਠੀਕ ਹੈ। ਤੇ ਸੂਆ ਤੀਜਾ ਤੇ ਅੱਜ ਚੌਥਾ ਪੰਜਵਾਂ ਦਿਨ ਤੇ ਬੌਲੇ ਤੋਂ ਬਾਹਰ ਹੀ ਆ ਗਈ ਫਿਰ।
ਹਾਂਜੀ।
ਕਿੰਨਾ ਕੁ ਹੋਊਗਾ ਦੁੱਧ ਇਸ ਵਕਤ?
ਇਹਦੇ ਥੱਲੇ 18 ਕਿਲੋ ਹੋਣਾ ਅੱਜ ਜਿਹੜਾ ਇਸ ਟਾਈਮ।
18 ਕਿੱਲੋ।
ਹਾਂਜੀ।
ਇਹ ਚਵਾ ਪਸਮਾ ਦੀ ਚੰਗੀ ਨਿਕਲੀ।
ਹਾਂ, ਵਧੀਆ, ਇੱਕ ਨੰਬਰ ਚਵਾ ਦੀ।
ਠੀਕ ਹੈ ਜੀ। ਤਾਂ ਦੋਸਤੋ, ਚਵਾ ਪਸਮਾ ਦੀ ਚੰਗੀ ਆ।
ਉਂਝ ਵੀ ਠੰਡੀ ਧੀਰੀ ਆ, ਵੇਖੋ ਕੋਈ ਚੱਕਰ ਨਹੀਂ।
ਸੋ ਸੀਲ ਸਲਾਗਾ ਸਾਊ ਪੁਣਾ ਤੁਸੀਂ ਵੇਖ ਸਕਦੇ ਜੀ। ਆਹ ਦੇਖੋ ਜੀ, ਠੀਕ ਹੈ ਜੀ। ਲੈ ਗੁਰਵੰਤ ਖੋਲ ਦੇ ਵੀਰ। ਸੋ ਸੂਆ ਤੀਜਾ ਦੋਸਤੋ, 18 ਕਿਲੋ ਬੌਲੇ ਤੋਂ ਬਾਹਰ ਆ ਗਈ ਹੈ। 18 ਕਿਲੋ ਇਸ ਵਕਤ ਦੁੱਧ ਤੋਂ ਸ਼ੁਰੂਆਤ ਕੀਤੀ ਆ ਇਸ ਵੈੜ ਨੇ। ਕੱਦ ਵੱਡਾ, ਸੋ ਸੂਸ ਬਾਅਦ ਚ ਇੱਕ ਵਾਰੀ ਪਸ਼ੂ ਆਇਆ, ਨਾਰਮਲੀ ਤੁਹਾਨੂੰ ਵੇਖ ਕੇ ਜਿਹੜਾ ਪਤਾ ਲੱਗ ਜਾਊਗਾ।
ਹਾਂ, ਆਜਾ।
ਆ ਲਓ ਜੀ, ਠੀਕ ਆ।
ਉਹ ਨਾ ਸਵੇਰੇ ਲਾਹੁਣ ਲੱਗਿਆ ਗੱਡੀ ਤੋਂ ਡਾਲਾ ਜਿਹਾ ਵਜਾ, ਕੱਚੇ ਥਾਂ ਤੇ ਨਹੀਂ ਆਵੇ ਕਰਦੀ ਤੇ ਪੱਕੇ ਤੇ ਕਰਦੀ।
ਪੈਰ ਤੇ ਦਬਾਉਂਦੀ ਹੈ।
ਹਾਂਜੀ।
ਚਲੋ ਮੋੜ ਲਿਓ ਗੁਰਵੰਤ। ਤਾਂ ਦੋਸਤੋ 18 ਕਿਲੋ ਤੋਂ ਸ਼ੁਰੂਆਤ ਕੀਤੀ ਹੈ, ਠੀਕ ਹੈ ਜੀ, ਤੀਜਾ ਸੂਆ। ਸੋ ਚੋਣ ਪਸਮਾ ਦੀ ਚੰਗੀ ਆ ਤੇ ਕ੍ਰੋਸ ਅੰਗ ਦੇ ਵਿੱਚ ਆ, ਠੀਕ ਹੈ ਜੀ, ਕ੍ਰੋਸ ਅੰਗ ਦੇ ਵਿੱਚ ਆ। ਜਰਸੀ ਦਾ ਪੱਖ ਵੀ ਹੈਗਾ, ਠੀਕ ਹੈ ਜੀ, HF ਦੇ ਜਰਸੀ ਨਾਲ ਕ੍ਰੋਸ ਆ। ਲਓ ਵੀ ਦੋਸਤੋ, ਠੀਕ ਆ। ਸੋ ਥਣ ਥੁਣ ਵੀ ਜਿਹੜਾ ਪੂਰਾ ਹੱਥੀ ਚਵਾਈ ਵਾਲਾ, ਮੁੱਠੀ ਮੁੱਠੀ ਥਣ ਆ ਪੂਰਾ। ਬਾਕੀ ਥੋੜੀਆਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾਇਆ। ਸੋ ਇਧਰੋਂ ਇੱਕ ਵਾਰੀ ਤੁਸੀਂ ਵੇਖੋ, ਗਾੜ ਗੂੜ ਕਾਫੀ ਹੈ, ਠੀਕ ਹੈ ਜੀ। ਠੀਕ ਹੈ ਜੀ। ਗੁਰਵੰਤ, ਕੀ ਡਿਮਾਂਡ ਰਹੂਗੀ ਇਹਦੀ ਫਿਰ, ਕੀ ਕਰਦੇ ਆ ਮੁੱਲ?
ਇਹਦੀ ਜਿਹੜੀ ਡਿਮਾਂਡ ਸਹੀ 55,500।
55।
ਹਾਂਜੀ।
ਤੇ ਵਿੱਚੋਂ ਛੋਟ ਛੱਪਾ?
ਉਹ ਚ ਕੋਈ ਮਾਣ ਤਾਨ ਹੋ ਜਾਊਗਾ ਮੌਕੇ।
ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ 55,000 ਦੇ ਵਿੱਚੋਂ ਛੋਟ ਛੱਪਾ ਮਾਨਤਨ ਹੋ ਜਾਊਗਾ, ਠੀਕ ਹੈ।
20 ਪਲੱਸ ਹੀ ਦੁੱਧ ਦਊਗੀ, ਅੰਦਰ ਨਹੀਂ ਦਿੰਦੀ।
ਸੋ ਹੁਣ ਹੀ ਸਟਾਰਟਿੰਗ ਤੇ ਹੀ ਤਕਰੀਬਨ ਕੋਈ 18 ਲੀਟਰ ਤੋਂ ਸ਼ੁਰੂਆਤ ਕੀਤੀ ਆ, ਸੋ 20 ਲੀਟਰ ਦੁੱਧ ਚਵਾ ਦੂਗੇ।
ਚੋ ਕੇ ਲਿਆਂਦਾ ਆਪਾਂ, ਦੋ ਟਾਈਮ ਤਸੱਲੀ ਕੀਤੀ ਹੈ।
ਠੀਕ ਹੈ ਜੀ।
ਹਾਂਜੀ, ਸਵੇਰੇ ਚਵਾਈ ਇਹਦੀ ਕੋਈ 7:30 8 ਵਜੇ ਦੀ ਹੋਈ ਜੀ।
7:30 8 ਵਜੇ ਦੀ।
ਹਾਂਜੀ।
ਲਓ ਜੀ, 7:30 8 ਵਜੇ ਦੀ ਚਵਾਈ ਹੈ, ਥੋੜੀ ਜਿਹੀ ਲੇਟ ਹੀ ਚਵਾਈ ਕੀਤੀ। ਕਈ ਵਾਰ ਪਸ਼ੂ ਨਵੇਂ ਆਏ ਆ ਤੇ ਅੱਜ ਮਾਰਨਿੰਗ ਆਏ ਆ, ਲੇਟ ਆਏ ਆ, ਤਾਂ ਕਰਕੇ ਚਵਾਈਆਂ ਕਈਆਂ ਦੀਆਂ ਲੇਟ ਹੁੰਦੀਆਂ ਦੋਸਤੋ। ਉਹ ਜਿਹੜਾ ਟਾਈਮ ਤੁਹਾਨੂੰ ਨੋਟ ਕਰਾ ਦਿੱਤਾ, ਪਰ ਤੁਸੀਂ ਆਪਣਾ ਟਾਈਮ ਤੋਂ ਟਾਈਮ ਚਵੋ ਕੇ ਦੋ ਟਾਈਮ ਤਸੱਲੀ ਕਰ ਲਿਓ। ਇਹ ਗੁਰਵੰਤ ਝੋਟੀ ਕਿਵੇਂ ਆ, ਪਹਿਲਾਂ ਨੂੰ ਦੂਜੇ?
ਇਹ ਦੂਜਾ ਸੂਆ ਸੂਈ ਸੰਸੋ।
ਅੱਛਾ ਜੀ, ਦੂਜਾ ਸੂਆ।
ਇਹਦੇ ਥੱਲੇ ਹੁਣ 14 ਕਿਲੋ ਦੁੱਧ ਹਾਜ਼ਰ ਜੀ।
ਠੀਕ ਹੈ ਜੀ।
ਜਿਹੜਾ ਆ ਇਹਦੇ ਮਗਰ ਕੱਟਾ।
ਮਗਰ ਕੱਟਾ ਆ ਗਿਆ ਇਹਦੇ। ਲਓ ਜੀ, 14 ਲੀਟਰ।
ਹਾਂਜੀ, 14 ਲੀਟਰ ਦੁੱਧ ਤਿਆਰ ਹੈ ਥੱਲੇ।
ਕਿੰਨੇ ਦਿਨਾਂ ਦੀ ਦੱਸਿਆ ਸੂਈ?
ਇਹਦੇ ਸੂਈ ਨੂੰ ਕੋਈ ਅੱਜ 10 ਕੁ ਦਿਨ ਹੋ ਗਏ।
10 ਕੁ ਦਿਨ ਹੋ ਗਏ।
ਹਾਂਜੀ।
ਇਹ ਨੈਟ ਜਿਹੜਾ 14 ਲੀਟਰ ਹੈ।
ਹਾਂਜੀ, 14 ਕਿਲੋ ਦੁੱਧ ਜਿਹੜਾ ਤੋਲ ਲੈਣਾ ਆਪਾਂ।
ਲਓ ਦੋਸਤੋ 14 ਕਿਲੋ ਜਿਹੜਾ ਦੁੱਧ ਤੋਲਵਾਂ ਦੇ ਥੱਲੇ ਹਾਜ਼ਰ ਆ, ਦੂਜੇ ਸੂਏ ਝੋਟੀ ਸੂਈ ਆ।
ਹਾਂਜੀ, ਸਵੇਰੇ 8:30 ਵਜੇ ਦੀ ਚੁਆਈ ਹੈ ਜੀ ਜਿਹੜੀ ਸਹੀ।
ਹਾਂ ਹਾਂ, ਠੀਕ ਹੈ ਜੀ।
ਟਾਈਮੋ ਟਾਈਮ ਆਪਦੀ ਤਸੱਲੀ ਕਰ ਸਕਦਾ ਅਗਲਾ।
ਹੂੰ ਹੂੰ,
ਚਵਾ ਚੂ ਬਹੁਤ ਚੰਗਾ ਲੱਗਾ ਪੁੱਲ।
ਠੀਕ ਹੈ ਜੀ। ਲੈ ਵੀਰ ਗੁਰਵੰਤ ਖੋਲ ਕੇ ਤੋਰ ਗਿਆ ਇਹਨੂੰ। ਦੂਜਾ ਸੂਆ ਦੋਸਤੋ ਝੋਟੀ ਆ, ਚਵਾ ਪਸਮਾ ਦੀ ਚੰਗੀ ਆ। ਸੋ 14 ਕਿਲੋ ਬਹੁਤ ਦੁੱਧ ਹੁੰਦਾ ਦੋਸਤੋ, 14 ਕਿਲੋ ਜਿਹੜਾ ਝੋਟੀ ਤੇ ਜੋ ਦੁੱਧ ਹੁਣ ਚਵਾ ਰਹੀ ਆ, 10 ਦਿਨਾਂ ਦੀ ਸੂਈ, ਸਿੰਗਲ ਹੱਡੀ ਦੇ ਵਿੱਚ ਆ, ਸੋਹਣੇ ਪਿੱਠ ਪੁੱਟ ਦੇ ਵਿੱਚ, ਕੱਦ ਵੀ ਸੋਹਣਾ ਵਧੀਆ। ਨਾਰਮਲ ਆਪਾਂ ਮੀਡੀਅਮ ਹਾਈਟ ਵਾਲੇ ਪਸ਼ੂ ਦੇਖਦੇ ਆ, ਉਹਨਾਂ ਤੋਂ ਪਲੱਸ ਹਾਈਟ ਆ ਇਸ ਝੋਟੀ ਦੀ। ਬਿਲਕੁਲ ਮੁੱਢ ਤੋਂ ਚੌਰਸ ਲੇਵਾ ਤੇ ਨੋਕ ਵਾਲਾ ਥਣ। ਇਹ ਪੋਲੀ ਹੈ ਚਵਾਈ ਚੁਈ ਦੀ।
ਹਾਂਜੀ, ਚੋਣ ਚਾਣ ਬਹੁਤ ਹੀ ਭਲੀ
ਠੀਕ ਹੈ ਜੀ। ਲਓ ਜੀ, ਆਹ ਫੇਸ ਤੋਂ ਆ, ਠੀਕ ਹੈ ਜੀ, ਫੇਸ ਤੋਂ ਕੁਆਲਿਟੀ ਚੰਗੀ ਆ, ਛੋਟਾ ਸਿੰਗ।
ਏ।
ਲਓ ਵੀ, ਸੋ ਚੰਗਾ ਐਨੀਮਲ ਆ ਦੋਸਤੋ, ਚੰਗਾ ਪਸ਼ੂ ਧਨ ਆ। 14 ਲੀਟਰ ਤੋਂ ਜਿਹੜੀ ਸ਼ੁਰੂਆਤ ਕੀਤੀ ਹੈ। ਸੋ ਦੁੱਧ ਕਰਮ ਵਾਲੀ ਹੋਰ ਵੀ ਵੱਧ ਸਕਦੀ, ਕੋਈ ਚੰਗਾ ਕੋਈ ਸੇਵਾ ਕਰਨ ਵਾਲਾ ਵੀਰ ਲੈ ਜੇ। ਬਾਕੀ ਓਨੀ ਅੱਗੇ ਤੇ ਓਨੀ ਪਿੱਛੇ ਆ ਵੇਖੋ।
ਦੱਸਿਆ।
ਹਾਂ, ਇਹਦੀ ਸੁਬਾਹ ਚਵਾਈ ਹੋਈ ਆ ਉਸੇ ਟਾਈਮ ਤੇ ਫਿਰ?
ਹਾਂਜੀ, 8:30 ਵਜੇ ਚਵਾਈ ਹੋਈ ਹੈ ਜੀ ਸਵੇਰੇ।
ਅੱਛਾ ਅੱਛਾ, ਅੱਜ ਹੀ ਆਇਆ ਮਾਲ ਫਿਰ ਵਿੱਚੋਂ ਹਨਾ?
ਹਾਂਜੀ ਹਾਂਜੀ, ਇਹ ਦੋ ਪਸ਼ੂ ਅੱਜ ਆਏ ਆ, ਉਹ ਬੈਠ ਤੇ ਆ, ਇਹ ਝੋਟੀ। ਹਾਂਜੀ,
ਝੋਟੀ ਅੱਜ ਆਈ ਹੈ, ਠੀਕ ਹੈ। ਤੇ ਗੁਰਵੰਤ, ਇਹ ਵੀਰੇ ਕਿੰਨੇ ਦੀ ਦੇ ਦਾਂਗੇ ਫਿਰ ਆਪਾਂ? ਹਾਂ ਨਾ ਵੀਰੇ।
ਇਹਦੀ ਜਿਹੜੀ ਡਿਮਾਂਡ 1,05,000 ਹੈ।
1 ਲੱਖ 1 5, ਠੀਕ ਹੈ ਜੀ।
5,000। ਹਾਂਜੀ
ਤਾਂ ਦੋਸਤੋ 1,05,000 ਦੀ ਡਿਮਾਂਡ ਆ। ਬਾਕੀ ਛੋਟ ਛੱਪੇ ਹਰ ਇੱਕ ਪਸ਼ੂ ਦੇ ਵਿੱਚੋਂ ਹੋਣਗੇ ਮੌਕੇ ਤੇ, ਜੋ ਵੀ ਕੋਈ ਵੀਰ ਸੌਦਾ ਕਰਦਾ। ਸੋ ਮੌਕੇ ਤੇ ਥੋੜਾ ਬਹੁਤਾ 19 ਕੀ ਕੋਈ ਕਸਰ ਹੋਈ ਤੇ ਉਹ ਜਿਹੜੀ ਦੋਸਤੋ ਕੱਢ ਦਿੱਤੀ ਜਾਊਗੀ, ਠੀਕ ਹੈ ਜੀ। ਤੇ 1,05,000 ਦੀ ਮੰਗ ਆ, ਡਿਮਾਂਡ ਆ। ਤੇ 14 ਕਿਲੋ ਮੇਰਾ ਵੀਰ ਕੋਈ ਆਪਣੀ ਚੋ ਕੇ ਤਸੱਲੀ ਕਰ ਲੇ। ਝੋਟੀ ਚੰਗੀ ਆ, ਨਵੀਂ ਆ, ਠੀਕ ਹੈ ਜੀ। ਮਗਰ ਕੱਟਾ, 10 ਦਿਨਾਂ ਦਾ ਸੂਆ। ਇਸ ਤੋਂ ਬਾਅਦ ਗੁਰਵੰਤ ਸੈਕਿੰਡ ਨੰਬਰ ਤੇ ਆਪਣੇ ਕੋਲ ਇਹ ਮੱਝ ਆ ਗਈ ਹੈ।
ਹਾਂਜੀ, ਇਹ ਵੀ ਸੰਸਾ ਸੂਈ ਹੈ, ਦੂਜਾ ਸੂਆ ਝੋਟੀ।
ਅੱਛਾ ਜੀ, ਸੂਆ ਦੂਜਾ, ਠੀਕ ਹੈ ਜੀ।
ਹਾਂਜੀ ਹਾਂਜੀ,
ਇਹਨੂੰ ਅੱਜ ਗੁਰਵੰਤ ਕਿੰਨੇ ਕੁ ਦਿਨ ਹੋ ਗਏ?
ਇਹਨੂੰ ਸੂਈ ਨੂੰ ਅੱਜ ਕੋਈ ਪੰਜਵਾਂ ਛੇਵਾਂ ਕੁ ਦਿਨ ਹੋ ਗਿਆ।
5-6 ਕੁ ਦਿਨਾਂ ਦੀ ਸੂਈ ਹੈ, ਠੀਕ ਆ।
ਹਾਂਜੀ,
ਕਿੰਨੇ ਕੁ ਦੁੱਧ ਤੇ ਤਕਰੀਬਨ ਬੋਲਿਓ ਬਾਹਰ ਹੀ ਆ ਗਈ, ਦੁੱਧ ਕੱਚਾ ਬੋਲਾ ਕੇ ਦੁੱਧ ਕਿੰਨਾ ਕੁ ਹੋਊਗਾ
ਇਹਦੇ ਥੱਲੇ ਕੋਈ ਹੁਣ 11-12 ਕਿਲੋ ਹੋਊ ਤਿਆਰ ਜਿਹੜਾ।
ਐਨ ਮੌਕੇ ਤੇ?
ਹਾਂਜੀ, ਆਵੇ ਬੱਚਾ ਜੀ ਮਗਰ ਕੱਟਾ ਵਿਖਾ ਦਿਓ।
ਠੀਕ ਹੈ ਜੀ। ਆਹ ਕੱਟਾ ਆ ਗਿਆ, ਕੱਟੀ ਆ।
ਇਹ ਕੱਟੀ ਜੇ ਇਹਦੀ। ਹਾਂਜੀ
ਤਾਂ ਦੋਸਤੋ ਸੈਕਿੰਡ ਨੰਬਰ ਤੇ ਆਪਾਂ ਜਿਹੜੀ ਮੱਝ ਤੁਹਾਨੂੰ ਝੋਟੀ ਦਿਖਾ ਰਹੇ ਆ, ਕੱਟੀ ਮਗਰ ਆ, 5-6 ਕੁ ਦਿਨਾਂ ਦੀ ਸੂਈ ਆ।
ਹਾਂਜੀ,
ਤੇ ਦੁੱਧ ਦੀ ਤੁਸੀਂ ਮੰਨ ਲਿਓ 11 ਲੀਟਰ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਠੀਕ ਆ। ਬਾਕੀ ਹਵਾਨਾ ਲੇਵਾ ਸੋਹਣਾ ਵਿਖਾਉਂਦੀ ਆ, ਬਖਾਲਾ ਬਖੂਲਾ ਕਾਫੀ ਆ। ਬਖਾਲਾ ਦਾ ਜਿਹੜਾ ਦੋਸਤੋ ਤਕਰੀਬਨ ਤੁਸੀਂ ਵੇਖੋ 12 ਪਲੱਸ ਵਾਲਾ ਹੀ ਆ, ਠੀਕ ਆ ਜੀ। ਫਿਲਹਾਲ ਜਿਹੜਾ ਦੁੱਧ ਉਹ 11 ਕਿਲੋ ਮੇਰਾ ਵੀਰ ਕੋਈ ਚੋ ਕੇ ਤਸੱਲੀ ਕਰ ਸਕਦਾ।
ਸੰਧੂ ਸਾਹਿਬ ਇਹਨੇ ਪਹਿਲੇ ਸੂਏ ਆਂਦੇ 12 ਤੋਂ ਪਲੱਸ ਹੀ ਦਿੱਤਾ।
ਤੇ ਪਹਿਲਣ ਨੇ, ਠੀਕ ਆ।
ਹਾਂਜੀ
ਬਾਕੀ ਧਾਰਾਂ ਧੂਰਾਂ ਦੀ ਬਰਾਬਰ ਤੁਸੀਂ ਦੋ ਟਾਈਮ ਕੋਈ ਚੋਈ ਹੋਊਗੀ।
ਹਾਂਜੀ, ਚੋਣ ਨਹੀਂ ਕੋਈ ਫਰਕ ਆ, ਉਂਝ ਜਾਪਦਾ ਮਾੜੀ ਨਾਰਮਲ ਸਾਈਡ, ਪਰ ਹਾਂ ਚੋਣ ਨਹੀਂ ਕੋਈ ਫਰਕ।
ਹਾਂ, ਮਾੜੀ ਸਾਈਡ ਜੀ ਰੱਖਦੀ ਨਾ, ਠੀਕ ਆ ਜੀ। ਤਾਂ ਦੋਸਤੋ ਪੁੱਛਣਾ ਫਰਜ਼ ਬਣਦਾ, ਕਿਉਂਕਿ ਬਹੁਤੇ ਵੀਰਾਂ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਰਹਿ ਜੇ, ਇਸ ਕਰਕੇ ਕੋਈ ਸਾਈਡ ਰੱਖਦਾ ਪਸ਼ੂ ਵੀਰਾਂ ਦੇ ਮਨ 'ਚ ਡਾਊਟ ਹੁੰਦੀ ਹੈ। ਕਈ ਵਾਰ ਧਾਰਾਂ ਬਰਾਬਰ ਵੀ ਹੁੰਦੀਆਂ, ਕਈ ਵਾਰ ਦੋਸਤੋ ਪਸ਼ੂ ਨਾਰਮਲ ਜੀ ਕੋਈ ਸਾਈਡ ਰੱਖਦਾ ਤੇ ਕਿਸੇ ਵੀਰਾਂ ਨੂੰ ਹੋਵੇ ਵੀ 5, 7, 10 ਧਾਰਾਂ ਦਾ ਕੋਈ ਫਰਕ ਨਾ ਹੋਵੇ। ਫਿਲਹਾਲ ਉਹ ਦੋ ਟਾਈਮ ਚਵਾਈ ਹੋਈ ਆ, ਕੋਈ ਆਪਣੀ ਕਰਕੇ ਤਸੱਲੀ ਕਰ ਸਕਦਾ, ਠੀਕ ਆ। ਲਿਓ ਜੀ, ਠੀਕ ਹੈ ਜੀ। ਬਾਡੀ ਬੂਡੀ ਬਣਤਰ ਜਿਹੜੀ ਦੋਸਤੋ, ਹਾਈਟ ਚਾਹੇ ਮੇਰਾ ਕੋਈ ਵੀਰ ਮੀਡੀਅਮ ਮੰਨ ਕੇ ਤੁਸੀਂ ਸੌਦਾ ਕਰ ਲਿਓ। ਥਣ ਥੁਣ ਪੂਰਾ ਹੱਥੀ ਚਵਾਈ ਵਾਲਾ, ਮਗਰ ਕੱਟੀ ਆ, ਠੀਕ ਆ ਜੀ। ਤੇ ਝੋਟੀ ਦੂਜੇ ਸੂਬੇ ਆ, ਦੂਜੇ ਸੂਬੇ ਵੀਰ, ਠੀਕ ਆ ਜੀ। ਕਿਉਂਕਿ ਚਿਹਰੇ ਮੋਹਰੇ ਤੋਂ ਮੋਸਟਲੀ ਸਾਰੇ ਵੀਰਾਂ ਨੇ ਜੱਜਮੈਂਟ ਕਰ ਲੈਣੀ ਹੈ। ਛੋਟਾ ਸਿੰਗ ਆ, ਗੁਲਾਈ ਦੇ ਵਿੱਚ ਬੈਕ ਸਾਈਡ ਤੋਂ ਹੋ ਕੇ ਮੁੜਿਆ। ਤੇ ਥਣ ਥੁਣ ਬਹੁਤ ਸੋਹਣੀ ਵੰਡ ਤੇ ਆ, 5-5 4-4 ਇੰਚ ਤੇ ਜਿਹੜਾ ਥਣ ਲੱਗਾ।
ਆ ਲਓ ਜੀ। ਠੀਕ ਆ। ਅੱਛਾ ਗੁਰਵੰਤ, ਕਿੰਨੇ ਦੀ ਦੇ ਦਈਏ ਫਿਰ ਵੀਰ?
ਇਹ ਸੰਧੂ ਸਾਹਿਬ 85,000 ਦੀ ਦੇ ਦਾਂਗੇ ਜਿਹੜੀ ਸਹੀ ਆਪਾਂ।
85,000 ਦੀ।
ਹਾਂਜੀ।
ਠੀਕ ਹੈ ਭਰਾ।
ਹਾਂਜੀ।
ਲਓ ਵੀ 85,000 ਦੀ ਦੋਸਤੋ ਇਹ ਤੁਹਾਨੂੰ ਮਿਲ ਜੂਗੀ, ਠੀਕ ਹੈ। ਤੇ ਪਸ਼ੂ ਦੋਸਤੋ ਸਾਰੇ ਚੰਗੇ ਆ, ਪਸ਼ੂ ਇੱਕ ਨੀ ਗਾ ਪਸ਼ੂ। ਬਾਕੀ ਕਿਸੇ ਵੀਰ ਖਰੀਦਦਾਰ ਨੂੰ ਇਹ ਪਸੰਦ ਆਉਣੀ ਹੈ, ਕਿਸੇ ਨੂੰ ਹੋਰ ਮਾਲ ਪਸੰਦ ਆਉਣਾ, ਤੇ ਬਾਕੀ ਥੋੜਾ ਬਹੁਤਾ ਵਿੱਚੋਂ ਗੁੰਜਾਇਸ਼ ਆ ਮੌਕੇ ਤੇ ਮਾਣ ਤਾਣ ਉਹ ਬਹਿ ਕੇ ਹੋ ਜਾਂਦੀ ਹੈ ਗੱਲਬਾਤ, ਫੋਨ ਕਰ ਲਿਓ, ਜੋ ਵੀ ਵਿੱਚੋਂ ਗੁੰਜਾਇਸ਼ ਆ ਛੋਟ ਛੱਪਾ ਹੋ ਜਾਊਗਾ। ਆਹ ਗੁਰਵੰਤ ਆਪਣੇ ਕੋਲ ਤੀਜੇ ਨੰਬਰ ਤੇ ਜਿਹੜੀ ਇਹ ਮੱਝ ਆ ਗਈ ਵੀਰ।
ਇਹ ਵੀ ਸੰਧੂ ਸਾਹਿਬ ਸੂਈ ਆ, ਤੀਜਾ ਸੂਆ ਸੂਈ ਜੀ।
ਤੀਜਾ।
ਹਾਂਜੀ।
ਇਹ ਅੱਜ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਦੇ ਮਗਰ ਆਹ ਕੱਟਾ ਜੀ।
ਲਓ ਜੀ, ਮਗਰ ਇਹਦੇ ਵੀ ਕੱਟਾ ਆ ਗਿਆ।
ਹਾਂਜੀ। ਹਾਂਜੀ।
ਆਹ ਮੇਲ ਕਾਫ ਆ।
ਇਹਨੂੰ ਕੋਈ 10 ਤੋਂ 12 ਦਿਨ ਹੋ ਗਏ ਸੂਈ ਨੂੰ।
ਕਿੰਨੇ ਕੁ ਦਿਨ ਹੋ ਗਏ ਅੱਜ? 10-12 ਕੁ ਦਿਨ ਹੋ ਗਏ ਆ।
ਹਾਂਜੀ।
ਦੁੱਧ ਕਿੰਨਾ ਚਵਾਰੀ ਹੁਣ?
ਇਹਦੇ ਥੱਲੇ 12 ਕਿਲੋ ਦੁੱਧ ਤਿਆਰ ਹਨ।
12 ਕਿਲੋ ਦੁੱਧ ਚੰਗਾ ਹੈ ਨਾ।
ਹਾਂਜੀ। ਹਾਂਜੀ।
ਠੀਕ ਹੈ। ਆ ਦੋਸਤੋ 12 ਕਿਲੋ ਦੁੱਧ ਇਸ ਵਕਤ ਹਾਜ਼ਰ ਆ, 10 ਕੁ ਦਿਨਾਂ ਦਾ ਸੂਆ, ਤੀਜਾ ਸੂਆ, ਕੱਟਾ ਮਗਰ ਆ। ਬਾਕੀ ਥਣ ਲੇਵਾ ਪੱਧਰ ਵਿਖਾਲਾ ਬੈਕ ਸਾਈਡ ਤੋਂ, ਧੱਕ ਲੇਵੇ ਦੀ ਥੋੜੀ ਗਾਂਹ ਵੀ ਕੋਈ ਵੀਰ ਵੱਧ ਮੰਨ ਸਕਦਾ, ਬਾਕੀ ਜਦੋਂ ਤੋਰੀ ਉਦੋਂ ਵਧੇਰੇ ਸਮਝ ਆਊਗੀ ਤੁਹਾਨੂੰ। ਤੇ ਪੂਛ ਬਿਲਕੁਲ ਭੋਂ ਨਾਲ ਧਰਤੀ ਨਾਲ ਟੱਚ ਕਰਦੀ ਹੈ, ਲੰਬੀ ਪੂਛ ਆ। ਆਹ ਫੇਸ ਕੁਆਲਿਟੀ ਹੈ, ਠੀਕ ਆ ਜੀ। ਸੋ ਵਜਨ ਲੋਡ ਪੂਰਾ ਹੈ, ਹਾਈਟ ਬੇਸ਼ੱਕ ਮੀਡੀਅਮ ਆ, ਵਜਨ ਲੋਡ ਪੂਰਾ ਹੈ, ਫੁੱਲ ਵਜਨ ਵਾਲੀ ਕਰਮਾਂ ਵਾਲੀ। ਤੇ ਚੋਣ ਚਾਣ ਗੁਰਵੰਤ ਵੀ ਦੱਸਦੇ ਵੀਰਾਂ ਨੂੰ।
ਹਾਂਜੀ, ਚੋਣ ਚਾਣ ਸੰਧੂ ਸਾਹਿਬ ਇਹ ਵੀ ਐ ਇੱਕ ਨੰਬਰ ਪੋਲੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਤਾਂ ਤੁਸੀਂ ਚੋਣ ਚਾਣ ਵੀ ਜਿਹੜੀ ਚੰਗੀ ਦੱਸ ਰਿਹਾ ਭਰਾ। ਤੇ ਇਹ ਜਿਹੜੀ ਦੋਸਤੋ ਮੱਝ ਤੁਸੀਂ ਸਾਹਮਣੇ ਦੇਖ ਰਹੇ ਜੀ, 12 ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ। ਲੈ ਗੁਰਵੰਤ ਖੋਲ ਦੇ ਇਹਨੂੰ ਵੀ ਵੀਰ, ਮਗਰ ਕੱਟਾ ਮੇਲ ਕਾਫ ਆ। ਸੋ ਚਵਾ ਪਸਮਾ ਦੋਸਤੋ ਵੀਰਾਂ ਨੇ ਕੀਤਾ ਹੈ, ਉਹਦੇ ਬਿਹਾਫ ਤੇ ਗੱਲਬਾਤ ਆ, ਕਿਉਂਕਿ ਵਪਾਰ ਦਾ ਕੰਮ ਆਪਾਂ ਹਰ ਰੋਜ਼ ਹਰ ਇੱਕ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਆ। ਅੱਗੋਂ ਆਪਣੀ ਤਸੱਲੀ ਮੁਕੰਮਲ ਤੌਰ ਤੇ ਪੂਰੀ ਕਰਕੇ ਲੈ ਕੇ ਆਏ ਨੇ, ਠੀਕ ਹੈ ਜੀ। ਅੱਗੇ ਮੇਰਾ ਭਰਾ ਕੋਈ ਆਪ ਲੈ ਕੇ ਜਾਂਦਾ, ਪੈਸੇ ਖਰਚ ਕਰਨੇ ਆ ਚਾਹੇ ਥੋੜ੍ਹੇ ਆ ਬਹੁਤੇ ਆ, ਉਹ ਤੁਸੀਂ ਵੀ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ।
ਦੁੱਧ ਦਾ ਚਵਾਈ ਦਾ ਸੰਧੂ ਸਾਹਿਬ ਇੱਕ ਵਾਰ ਝੂਠ ਮਾਰਾਂਗੇ ਅਗਲੇ ਨੂੰ ਆਪੇ ਤੁਹਾਨੂੰ ਫੋਨ ਆ ਜਾਣਾ ਉਸ ਵੇਲੇ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਵੱਡੀ ਗਿਣਤੀ ਦੇ ਵਿੱਚ ਦੋਸਤੋ ਮਾਲ ਵੇਚਦੇ ਆ ਵੀਰ ਹੋਣੀ, ਠੀਕ ਹੈ। ਰੋਜ਼ ਦਾ ਕੋਈ 5-4 ਪਸ਼ੂ ਆਉਂਦੇ ਆ ਨਵੇਂ, ਵਿਕਦੇ ਆ, ਇਸ ਕਰਕੇ ਕੋਈ ਦੁੱਧ ਤੇ ਜਿਹੜਾ ਕਿਸੇ ਪਾਸੋਂ ਕੋਈ ਝੂਠ ਨਹੀਂਗਾ। ਹਾਂ ਤੋਰੋ ਗੁਰਵੰਤ, ਠੀਕ ਹੈ ਜੀ। ਸੋ ਆਰਡਰ ਉਡਰ ਜਿਹੜਾ ਦੋਸਤੋ ਵੈਸੇ ਵਿਖਾਲਾ ਬਿਲਕੁਲ ਪੱਧਰ ਬੈਕ ਸਾਈਡ ਤੋਂ, ਤੇ ਬਟਨਾਂ ਵਾਲਾ ਲੇਵਾ, ਠੀਕ ਹੈ ਜੀ। ਆ ਇਧਰਲੇ ਪਾਸਿਓਂ ਆਪਾਂ ਤੁਹਾਨੂੰ ਵਿੱਥ ਵਿਰਲ ਜਿਹੜੀ ਵਿਖਾ ਦਿੰਦੇ ਹਾਂ ਇੱਕ ਵਾਰੀ ਥਣਾਂ ਦੀ। ਆਹ ਦੇਖੋ ਜੀ, ਅੱਛਾ ਗੁਰਵੰਤ, ਕਿੰਨਾ ਵੀਰੇ ਮੁੱਲ?
ਇਹਦੀ ਡਿਮਾਂਡ ਸੰਧੂ ਸਾਹਿਬ 90,000 ਹੈ, 85,000 ਦੀ ਦੇ ਦਾਂਗੇ।
ਹਾਂਜੀ,
ਹਾਂਜੀ, ਜਿਹੜੀ ਹਾਂ ਨਾ 85,000 ਦੀ ਦੇ।
85,000 ਦੀ। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 90,000 ਡਿਮਾਂਡ ਆ ਤੇ 85,000 ਲੈ ਦੇ ਆ, ਠੀਕ ਆ। ਸੋ ਇਸ ਮੱਝ ਦਾ ਤੀਜੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਦਿਖਾਈ ਹੈ।
ਦੁੱਧ ਇਹਨਾਂ ਜਿੰਨਾ ਚੌਂ ਡੰਗਰਾਂ ਦਾ ਆਪਾਂ ਸੋਇਆਂ ਦਾ ਦੱਸਿਆ, ਅਗਲਾ ਤਸੱਲੀ ਕਰ ਸਕਦਾ ਆਣ ਕੇ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ ਸਹੀ ਹੈ।
ਹਾਂਜੀ, ਇਹ ਨਹੀਂ ਕਿ ਕਹਿ ਤਾ ਤੇ ਬਸ, ਅਗਲਾ ਆਪਦੀ ਚੁਆਈ ਕਰੇ, ਦੋ ਟਾਈਮ ਤਸੱਲੀ ਕਰੇ।
ਲਓ ਦੋਸਤੋ, ਬਿਲਕੁਲ ਬਿਲਕੁਲ ਬਿਲਕੁਲ। ਮੈਂ ਤਾਂ ਗੁਰਵੰਤ ਇਹ ਗੱਲ ਕਰਨਾ ਵੀ ਚਲੋ ਵਪਾਰ ਦਾ ਕੰਮ ਆ, ਤੁਸੀਂ ਕਿਹੜਾ ਵੀ ਚਲੋ ਝੂਠ ਮਾਰਨਾ ਕਿਲੋ 2 ਕਿਲੋ ਦਾ, ਵੀ ਆਪਾਂ ਹਰ ਵਾਰ ਕਹਿੰਦੇ ਵੀ ਇੱਥੇ ਆਣ ਕੇ ਤਸੱਲੀ ਕਰੋ।
ਹਾਂਜੀ ਹਾਂਜੀ, ਆਪਦੀ ਤਸੱਲੀ ਕਿਸੇ ਤੇ ਰਵੇ ਨਾ ਕੋਈ। ਹਾਂਜੀ,
ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਵਪਾਰ ਦਾ ਕੰਮ ਇੱਕ ਵਾਰੀ ਫੇਰ ਰਿਪੀਟ ਕਰਦੇ ਨੇ, ਆਪਣੀ ਤਸੱਲੀ ਕਰੋ ਮੇਰਾ ਵੀਰ, ਖੁੱਲੀ ਤਸੱਲੀ ਕਰੋ। ਘਰੋਂ ਟਾਈਮ ਕੱਢ ਕੇ ਆਵੋ, ਇੱਕ ਦਿਨ ਅੱਧਾ ਦਿਨ ਲੋਕਲ ਏਰੀਆ ਦੇ ਵਿੱਚ ਵੀ ਤੁਸੀਂ ਰਹਿ ਸਕਦੇ ਜੇ, ਘਰੇ ਵੀ ਜਿਹੜਾ ਦੋਸਤੋ ਤੁਸੀਂ ਸਪੈਂਡ ਕਰ ਸਕਦੇ ਜੇ ਟਾਈਮ, ਤੇ ਚੋ ਕੇ ਤਸੱਲੀ ਕਰੋ। ਇੱਕ ਗੁਰਵੰਤ ਆਪਣੇ ਕੋਲ ਜਿਹੜੀ ਆ ਗਈ ਵੀਰੇ ਮੱਝ,
ਇਹ ਪਹਿਲਾ ਸੂਆ ਸੂਈ ਨਹੀਂ ਸੰਧੂ ਸਾਹਿਬ ਝੋਟੀ ਇਹਦੀ, ਹਾਂਜੀ ਪਹਿਲਣ ਸੂਣੀ।
ਪਹਿਲਣ ਹੀ ਆ। ਲਓ ਵੀ ਪਹਿਲਾ ਹੀ ਸੂਆ ਦੋਸਤੋ ਇਸ ਝੋਟੀ ਨੇ ਸੂਣਾ।
ਹਾਂਜੀ
ਬਾਕੀ ਆਹ ਫੇਸ ਕੁਆਲਿਟੀ, ਸਟੇਟ ਪਟਾ, ਚਾਰੇ ਖੁਰ ਤੋਂ ਫੇਰ, ਠੀਕ ਆ ਜੀ।
ਹਾਂਜੀ,
ਤੇ ਕੱਦ ਕੁੱਦ ਬਹੁਤ ਸੋਹਣਾ, ਕੱਦ ਬਹੁਤ ਆ, ਡਬਲ ਪੂਰੀ ਆ, ਠੀਕ ਆ ਜੀ। ਤੇ ਪੂਰੀ ਭਾਰੀ ਆ, ਵਜਨ ਲੋਡ ਵਾਲੀ ਇਹ ਵੀ ਝੋਟੀ, ਸੂਸਵਾ ਤੇ ਨਿਸ਼ਾਨ ਆ, ਪੂਛ ਉੱਪਰ ਤੱਕ ਵਾਈਟ, ਸੀਲ ਸਾਊ ਪੁਣਾ ਕਰੋ ਚੈੱਕ।
ਆ ਵੇਖੋ ਠੰਡੀ ਧੀਰੀ ਬਹੁਤ ਹੈ। ਹਾਂਜੀ,
ਇੱਧਰ ਦੇਖੋ ਜੀ, ਲੈ ਵੀ ਗੁਰਵੰਤ ਸਿਆਂ, ਬਹੁਤ ਸੋਹਣਾ ਥਣ ਲੇਵਾ ਇਹਦਾ ਕਰਮਾਂ ਵਾਲੀ ਦਾ ਵੀ। ਤੇ ਦਿਨ ਗੁਰਵੰਤ ਕਿੰਨੇ ਕੁ ਲੈਂਦੀ ਹੋਊਗੀ?
ਅਜੇ 8 ਤੋਂ 10 ਦਿਨ ਲੈ ਜਾਊ ਸੰਧੂ ਸਾਹਿਬ, ਬਹੁਤ ਚੰਗੀ ਖੁੱਲੂਗੀ ਪਹਿਲੇ ਸੂਈ ਝੋਟੀ,
ਲਓ ਵੀ ਦੋਸਤੋ, ਖੁੱਲੇ ਡੁੱਲੇ 8 ਤੋਂ 10 ਕੁ ਦਿਨ ਬਾਕੀ ਆ। ਕੱਦ ਵੀ ਪੂਰਾ, ਠੀਕ ਆ ਜੀ। ਸੋ ਝੋਟੀ ਵੀ ਚੰਗੀ ਆ, ਕੱਦ ਕੁੱਦ ਵੀ ਪੂਰਾ, ਠੀਕ ਆ।
ਵੱਡੀਆਂ ਮੱਝਾਂ ਜਾਉਂਦੀ।
ਸੋ ਵੱਡੀਆਂ ਮੱਝਾਂ ਦੇ ਵਿੱਚ ਹੀ ਆਉਂਦੀ ਆ ਤਕਰੀਬਨ, ਠੀਕ ਆ। ਤੇ ਖੋਲ ਕੇ ਤੋੜ ਕੇ ਦਿਖਾਉਣੇ, 8 ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਸੋ ਝੋਟੀ ਪਿਆਰੀ ਆ, ਕਿਸੇ ਵੀਰ ਨੇ ਘਰੇ ਰੱਖਣੀ ਆ ਤੇ ਜ਼ਰੂਰ ਤੁਸੀਂ ਸੰਪਰਕ ਕਰ ਲਿਓ। ਖੋਲ ਕੇ ਇੱਕ ਵਾਰੀ ਤੋੜ ਕੇ ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਲਓ ਜੀ, ਪੂਰੀ ਵਜਨ ਲੋਡ ਵਾਲੀ ਆ, ਠੀਕ ਆ ਜੀ। ਵੱਡੀ ਆ ਤੇ ਵਜਨ ਲੋਡ ਪੂਰਾ, ਵੇਟ ਵੂਟ ਬਹੁਤ ਜ਼ਿਆਦਾ ਆ। ਕਰੋ ਚੈੱਕ। ਅੱਛਾ ਗੁਰਵੰਤ, ਵੈਸੇ ਖਰੀਦੀ ਖਰੂਦ ਆਪਣੀ ਬਿਲਕੁਲ ਲੋਕਲ ਹੀ ਏਰੀਆ ਦੇ ਵਿੱਚੋਂ ਇੱਧਰ, ਠੀਕ ਹੈ ਜੀ।
ਹਾਂਜੀ ਹਾਂਜੀ, ਆਪਾਂ ਇੱਥੋਂ ਆਪਦੇ ਏਰੀਏ ਚ ਲਈ।
ਠੀਕ ਹੈ ਜੀ। ਲਓ ਦੋਸਤੋ, ਆਪਾਂ ਪਹਿਲਾਂ ਵੀ ਕਈ ਵਾਰ ਜ਼ਿਕਰ ਕੀਤਾ ਵੀ ਬਾਰਡਰ ਏਰੀਆ ਬਿਲਕੁਲ, ਮਾਲ ਲੋਕਲ ਕੋਈ 10-12 ਕਿਲੋਮੀਟਰ ਦੇ ਵਿੱਚੋਂ ਜਿਹੜਾ ਦੋਸਤੋ ਨਿਕਲਦਾ, ਤੇ ਲੋਕਲ ਏਰੀਆ ਦੀਆਂ ਜਿਹੜੀਆਂ ਇਹ ਮੱਝਾਂ ਝੋਟੀਆਂ ਹੁੰਦੀਆਂ, ਠੀਕ ਹੈ ਜੀ।
ਆ ਜਾ
ਤੇ ਨਾਰਮਲ ਬਿਲਕੁਲ ਘਰਾਂ ਦੇ ਵਿੱਚੋਂ ਤੁਰ ਫਿਰ ਕੇ ਮਾਲ ਜਿਹੜਾ ਇਕੱਠਾ ਕੀਤਾ ਜਾਂਦਾ। ਬਾਕੀ ਆ ਤੁਸੀਂ ਫੇਸ ਕੁਆਲਿਟੀ ਤੋਂ ਵੇਖ ਲਓ, ਠੀਕ ਹੈ ਜੀ। ਸੋ ਚੰਗਾ ਪਸ਼ੂ ਧਨ ਆ, ਚੰਗਾ ਦੁੱਧ ਚਵਾਉਣ ਵਾਲੀਆਂ ਮੱਝਾਂ ਝੋਟੀਆਂ ਬਹੁਤ ਨਿਕਲਦੀਆਂ ਨੇ ਵੈਸੇ ਇਧਰ ਬਾਰਡਰ ਏਰੀਆ ਦੇ ਵਿੱਚੋਂ। ਪਹਿਲਣ ਝੋਟੀ ਆ, ਖੁੱਲ ਖੱਲ ਚੰਗਾ ਰਹੀ ਹੈ ਥੱਲਿਓਂ, ਠੀਕ ਹੈ ਜੀ।
ਆ ਜਾ ਕਰ।
ਸੋ 10 ਕੁ ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰੂਗੀ। ਥਣ ਥੁਣ ਪੂਰਾ ਹੱਥੀ ਚਵਾਈ ਲਾ ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ, ਤੇ ਫਿੱਟ ਫਾਟ ਪੂਰੀ ਹੈ, ਪੂਰੀ ਵਜਨ ਲੋਡ ਵਾਲੀ ਹੈ, ਫੁੱਲ weight, ਤੇ ਕੱਦ ਵੀ ਬਹੁਤ ਸੋਹਣਾ, ਠੀਕ ਹੈ ਜੀ। ਆਹ ਦੇਖੋ, ਹਾਂ, ਤੋਰ ਲਓ ਗੁਰਵੰਤ। ਝੋਟੀ ਵੱਡੀ ਆ ਦੋਸਤੋ, ਪਰ ਰੇਟ ਜਿੰਨਾ ਵੀ ਆ ਬਿਲਕੁਲ ਜਾਇਜ਼ ਤੇ ਜੈਨੂਅਨ, ਉਹ ਆਪਾਂ ਗੁਰਵੰਤ ਤੋਂ ਪੁੱਛ ਲੈਂਦੇ ਆ। ਗੁਰਵੰਤ, ਚਲੋ ਸੀਲ ਸਾਲ ਵੀ ਕਾਫੀ
ਸੰਧੂ ਸਾਹਿਬ, ਇੱਕ ਚੱਕਰ ਹੋ ਰਿਹਾ, ਠੰਡੀ ਧੀਰੀ ਏਡੀ ਹੈ, ਜਿੱਥੇ ਬੰਦ ਕਰਮ ਵਾਲੀ ਕਿਤੇ ਉੱਥੇ ਐ ਨਿਸਲੋ ਖਲੋ ਜਾਂਦੀ।
ਕਾਂ ਪਸ਼ੂ ਕੋਈ ਸੀਲ ਸਾਊ ਕਿਸੇ ਦੇ ਘਰੇ ਜਾਵੇ।
ਹਾਂਜੀ।
ਕੀ ਮੰਗ ਕਰਦਾ ਗੁਰਵੰਤ, ਦੇਣ ਲੈਣ ਕੀ ਰਹੂਗਾ ਇਹਦਾ?
ਇਹਦੀ ਡਿਮਾਂਡ ਤਾਂ ਸੰਧੂ ਸਾਹਿਬ ਭਾਵੇਂ 1.5 ਲੱਖ ਕਰ ਲਈਏ, ਪਰ ਆਪਾਂ ਜਾਇਜ਼ ਹੀ ਕਰਨਾ।
ਆਹ ਨਹੀਂ ਡਰੀਏ, ਬਾਜ਼ਾਰ ਬਾਹਰ ਉਵੇਂ ਦਾ ਹੀ ਆ।
ਹਾਂਜੀ, ਇਹਦੀ ਡਿਮਾਂਡ ਹੈਗੀ 1,05,000, ਲੱਖ ਰੁਪਈਏ ਦੇ ਦਾਂਗੇ ਜਿਹੜੀ ਹਾਂ ਨਾ।
ਆਹ ਲੱਖ ਦੀ।
ਹਾਂਜੀ, ਜਾਂ ਸੂਆ ਸੂਣਾ ਨੇ।
ਲਓ ਜੀ, ਤੀਜਾ ਸੂਆ ਤੇ ਫੁੱਲ ਇਹ ਵੀ ਦੋਸਤੋ ਘਿਓ ਦਾ ਪੀਪਾ ਖਾ ਕੇ ਕਰਮ ਵਾਲੀ ਵੇਖੋ ਤੁਸੀਂ ਬਣੀ ਹੈ।
ਹਾਂਜੀ। ਨਹੀਂ, ਛੇਵਾਂ ਨੰਬਰ ਤੇ ਸੰਧੂ ਸਾਹਿਬ, ਪਹਿਲੇ ਤੇ ਗਾਂ ਛੇਵਾਂ।
ਪਹਿਲੇ ਨੰਬਰ ਤੇ ਗਾਂ ਸੀ, ਇਹ ਛੇਵਾਂ ਨੰਬਰ ਵੇਰਵਾ ਨਾਲ ਦੀ ਨਾਲ ਦੋਸਤੋ ਪਾਈ ਜਾਂਦੇ ਪਏ ਆ, ਠੀਕ ਆ।
ਹਾਂਜੀ।
ਤੇ ਗੁਰਵੰਤ, ਤੀਜਾ ਸੂਆ ਬਣੀ ਬੁਣੀ ਤਾਂ ਤੁਹਾਨੂੰ ਵਾਹਵਾ ਵੈਸੇ ਦਿਨ ਪੂਰੇ ਹੋ ਗਏ ਲੱਗਦਾ, ਉੱਪਰ ਲੈ ਕੇ ਜਾ ਰਹੀ ਹੈ।
ਹਾਂਜੀ। ਨਹੀਂ, ਅਜੇ ਇਹਨੇ ਸੰਧੂ ਸਾਹਿਬ ਬਣਨਾ ਹੈ।
ਅਜੇ ਬੰਨਾ।
ਹਾਂ, ਉਹ ਜਿੱਤੋਂ ਆਪਾਂ ਲਈ ਨਾ ਉਹਦਾ ਦਾ ਇਹ ਕੋਈ ਗੱਲ ਇਹ ਕੋਈ ਨਹੀਂ ਬਣੀ ਅਜੇ।
ਅੱਛਾ
ਆਪਾਂ ਨਹੀਂ ਕੋਈ ਗਾਰੰਟੀ ਦੇਣੀ, ਪਰ ਘਰ ਆਏ ਨੇ ਆਖਿਆ ਕਿ ਥੱਲੇ 17 18 ਕਿਲੋ ਦੁੱਧ ਚੋਇਆ।
ਅੱਛਾ ਜੀ।
ਆਪਾਂ ਇਹ ਕੋਈ ਕਿਲੋ ਦੀ ਨਹੀਂ ਦੇਣੀ।
ਓਏ ਆਪਾਂ ਚਲੋ ਕਿਹੜਾ ਵੇਖਿਆ, ਜੋ ਅਗਲਾ ਦੱਸਦਾ ਆਪਾਂ ਉਹਦੇ ਬਿਹਾਫ ਤੇ ਗੱਲ ਕਰਦੇ।
ਹਾਂਜੀ,
ਬਾਕੀ ਜਿੱਡਾ ਕੁ ਥਣ ਭਾਂਡਾ ਜਿੱਡਾ ਕੁ ਇਹਨੂੰ ਲੱਗਾ ਕਰਮ ਵਾਲੀ ਨੂੰ, ਤੇ ਕੋਈ ਉਮੀਦ ਵੀ ਕਰ ਸਕਦਾ ਵੀਰ ਵੀ ਚਵਾ ਦੇਗੀ।
ਆਪਾਂ ਗਾਰੰਟੀ ਉਦੋਂ ਦੇਵਾਂਗੇ ਜਿੱਦਾਂ ਹੁਣ ਸੂਈਆਂ ਮਹੀਂ ਦਾ ਆਪਾਂ ਦੱਸਿਆ ਦੁੱਧ ਇੰਨਾ ਹਾਜ਼ਰ ਆ।
ਜਿਹੜਾ ਚਵਾਈ ਦੇਣਾ ਆਪ, ਜਿਹੜਾ ਕਾਂ ਆਪਾਂ ਨੂੰ ਪਤਾ ਭਰਿਆ ਭਾਂਡਾ, ਆਪਾਂ ਨੂੰ ਪਤਾ ਹੀ ਨਹੀਂ, ਤੇ ਆਪਾਂ 18 ਕਿਲੋ ਦੀ ਅੱਜ ਗਾਰੰਟੀ ਕਹਿ ਦਈਏ, ਕੱਲ ਨੂੰ ਅਗਲੇ ਘਰੇ 13 ਲੀਟਰ 14 ਵੀ ਦੇ ਦੇ, ਇਹਨਾਂ ਕਹਿਣਾ ਵੀ 18 ਨਹੀਂ ਦੇ ਰਹੀ, ਠੀਕ ਹੈ।
ਹਾਂਜੀ। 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 ਹਾਂਜੀ।
ਲੈ ਵੀ ਗੁਰਵੰਤ ਖੋਲ ਦੇ ਵੀਰ। ਇੱਕ ਦੋਸਤੋ ਬਹੁਤ ਖੂਬਸੂਰਤ ਆ ਸੇਵਾ ਤੇ ਵੀਰੇ, ਸੇਵਾ ਤੇ ਚੰਗੀ ਦੋਸਤੋ, ਸੇਵਾ ਚੰਗੀ ਹੋਈ ਤੇ ਕਈ ਨਾ ਪਸ਼ੂ ਜੇਕਰ 12 14 ਲੀਟਰ ਵਾਲਾ 15 16 ਲੀਟਰ ਨੂੰ ਵੀ ਪਹੁੰਚ ਕਰਵਾ ਦਿੰਦਾ।
ਉਹ ਅੱਡੋ ਅੱਡੀ ਆਪਣੀ ਸੇਵਾ ਤੇ ਡਿਪੈਂਡ ਕਰਦਾ ਕਿ। ਹਾਂਜੀ। ਕਈ ਵਾਰ ਕਹੇ ਤੋਂ ਵੱਧ ਵੀ ਚੋ ਲੈਂਦਾ ਅਗਲਾ ਆਪੋ ਆਪਣੀ ਸੇਵਾ।
ਸੋ ਵੇਲ ਵੂਲ ਲੰਬੀ ਆ ਤੇ ਸਟਰਕਚਰ ਜਿਹੜਾ ਬਾਡੀ ਤੁਸੀਂ ਆ ਵੇਖ ਲਓ, ਠੀਕ ਆ ਜੀ। ਫੇਸ ਕੁਆਲਿਟੀ ਵੇਖੋ, ਸਿੰਗੀ ਸੁੰਗੀ ਚੰਗੀ ਆ, ਪਿੱਛੋਂ ਸਲਿਮ ਆ ਤੇ ਬੈਕ ਸਾਈਡ ਤੋਂ ਕਾਫੀ ਭਾਰੀ ਆ। ਵਜਨ ਵਟਾ ਇਹਦਾ ਮੱਝ ਦਾ ਵੀ ਪੂਰਾ। ਤੀਜਾ ਸੂਆ ਸੂਣੀ, ਦਿਨ ਹਜੇ ਦੋਸਤੋ ਖੁੱਲਣਾ ਕਾਫੀ ਆ। ਹੁਣ ਵੀ ਤੁਹਾਨੂੰ ਬਾਹਰ ਮਾੜਾ ਕੱਢ ਕੇ ਤੋਰ ਕੇ ਦਿਖਾਉਣੇ ਆ ਵੀ। ਸੋ ਮਾਲ ਜਿੰਨਾ ਵੀ ਆ ਦੋਸਤੋ ਫੁੱਲ ਵਜਨ ਲੋਡ ਵਾਲਾ, ਠੀਕ ਆ ਜੀ। ਮਾਲ ਪਹਿਲਾਂ ਜਿੰਨੇ ਵੀ ਆਪਾਂ ਤੁਹਾਨੂੰ ਸੋਏ ਸੋਏ ਪਸ਼ੂ ਵਿਖਾਏ ਆ, ਚਾਹੇ ਗੱਭਣ ਵਿਖਾ ਰਹੇ ਆ, ਪੂਰੇ ਵਜਨ ਲੋਡ ਵਾਲੇ ਆ, ਕੋਈ ਲੱਸੇ ਫਿੱਕੇ ਪਸ਼ੂ ਨਹੀਂ, ਫੁੱਲ ਵਜਨ ਵਜੂਦ ਵਾਲੇ ਆ, ਠੀਕ ਆ ਜੀ। ਤਾਂ ਥੱਲਿਓਂ ਤੁਸੀਂ ਵੇਖੋ ਕਰਮਾਂ ਵਾਲੀ ਜਿੰਨੀ ਗਾਂ ਉਨੀ ਪਿਛਾਂਹ ਬਣ ਕੇ ਤਿਆਰ ਹੋਈ ਆ। ਅਜੇ ਵੀ 5-7 ਦਿਨ ਲੈ ਗਈ ਤੇ ਬਹੁਤ ਚੰਗੀ ਉਮੀਦ ਕਰਦੇ ਆ। ਹਾਂਜੀ ਹਾਂਜੀ ਭਾਜੀ ਗੁਰਜੰਟ ਜੀ।
ਮੈਂ ਮਿੱਠੀ ਬੜੀ, ਭਾਵੇਂ ਇਸ ਤਰ੍ਹਾਂ ਬਹਿ ਜਾਓ, 15 ਤੋਂ ਪਲੱਸ ਦਿੱਤਾ ਇਹਨੇ ਦੁੱਧ ਪੀਣੇ ਤੋਂ।
ਹਾਂ ਬਿਲਕੁਲ, ਬਾਕੀ ਤੁਸੀਂ ਵੀ ਕਾਫੀ ਲੰਬੇ ਸਮੇਂ ਤੋਂ ਵਪਾਰ ਕਰਦੇ ਆ ਰਹੇ ਜੇ, ਵੈਸੇ ਪਸ਼ੂ ਦੁੱਧ ਚਵਾ ਦੂਗਾ ਚੰਗੀ ਸੇਵਾ ਰਹੀ।
ਉਹਨੇ ਟੀਨਾ ਸੁੱਟ ਦੇਣੀ।
ਹਾਂ ਠੀਕ ਹੈ ਜੀ। ਲਓ ਵੀ ਭਰਾਵੋ,
ਏ ਭੀੜੀ ਕਰਦੇ, ਮੈਂ ਥੋੜੀ ਭੀੜੀ ਕਰਦੇ ਠਾਂ।
ਠੀਕ ਆ ਜੀ। ਸੋ ਕਰਮਾਂ ਵਾਲੀ ਥੱਲਿਓਂ ਦੋਸਤੋ ਬਹੁਤ ਸੋਹਣਾ ਖੁੱਲਣ ਖਲਣ ਡਈ ਆ, ਵੈਸੇ ਵੇਖਦਿਆਂ ਸਾਰੀ ਪਤਾ ਲੱਗ ਜਾਂਦਾ ਪਸ਼ੂ ਦਾ।
ਆ ਜਾ।
ਤੇ ਚੰਗੀ ਸੇਵਾ ਹੈ, ਬਾਕੀ ਚੰਗਾ ਦੁੱਧ ਜਿਹੜੀ ਦੋਸਤੋ ਝਲਕਾਂ ਮਾਰ ਮਾਰ ਆਪਾਂ ਨੂੰ ਸੇਵਾ ਦਿਸ ਰਹੀ ਹੈ ਵੀ ਚੰਗੀ ਕੀਤੀ ਹੈ ਫਾਰਮਰ ਵੀਰ ਨੇ ਪਿੱਛੋਂ, ਤਾਂ ਦੁੱਧ ਚੰਗੇ ਦੀ ਉਮੀਦ ਕਰ ਸਕਦੇ ਆ। ਕਈ ਵਾਰ ਪਸ਼ੂ ਲਿੱਸਾ ਫਿੱਕਾ ਹੋਇਆ, ਓਨੀ ਡਾਈਟ ਓਨਾ, ਠੀਕ ਆ ਜੀ, ਉਹਨੂੰ ਰਜਮਾ ਕੁਛ ਮਿਲਿਆ ਨਾ ਹੋਇਆ ਤੇ ਉੱਥੇ ਆਪਾਂ ਦੁੱਧ ਘਾਟੇ 'ਚ ਵੀ ਉਮੀਦ ਕਰਦੇ ਆ, ਪਰ ਇਹਨੂੰ ਚੰਗਾ ਆਪਾਂ ਸਮਝ ਸਕਦੇ ਵੀ ਚੰਗਾ ਦੁੱਧ ਕੱਢ ਦੂਗੀ। ਠੀਕ ਆ। ਬਾਕੀ ਸੋਹਣੇ ਕੱਦ ਵਾਲੀ ਆ, ਕੱਦ ਵਜਨ ਵਾਲਾ ਪਸ਼ੂ ਵੈਸੇ ਵੀ ਦੁੱਧ ਸੋਹਣਾ ਚਵਾ ਦਿੰਦਾ, ਠੀਕ ਹੈ ਜੀ। ਬਾਕੀ ਗੁਰਵੰਤ, ਕਿਸੇ ਰਕਮ ਦਾ ਕੋਈ ਭਾਰ ਪਿੱਛੇ ਕੋਈ ਦੂਜੇ ਤੀਜੇ ਸਮੱਸਿਆ ਹੋਈ ਤੇ ਆਪ ਹੀ ਦੱਸ ਦਿਆ ਜੀ ਪਹਿਲਾਂ।
ਨਹੀਂ, ਪਿੱਛੇ ਦੀ ਆਪਣੀ ਸੰਸਾ ਗਾਰੰਟੀ ਹੋਊ ਜਿਹੜੀਆਂ ਚਾਰੇ ਮੱਝਾਂ ਗੱਭਣਾਂ।
ਗੱਭਣ ਮਹੀਂ ਦਾ ਕਈ ਵਾਰ ਆਪਾਂ ਨੂੰ ਪਤਾ ਲੱਗ ਜਾਂਦਾ ਵੇਖਿਆ।
ਹਾਂਜੀ ਹਾਂਜੀ।
ਤੇ ਠੀਕ ਹੈ ਭਰਾ, ਇਹਦਾ ਮੁੱਲ ਫਿਰ ਕੀ ਕਰਾਂਗੇ?
ਇਹਦੀ ਡਿਮਾਂਡ ਹੈਗੀ ਹੈ ਲੱਖ ਰੁਪਈਆ ਪੂਰੀ ਕੁੱਟੀ।
ਲੱਖ ਰੁਪਈਆ।
ਹਾਂਜੀ
ਠੀਕ ਹੈ ਜੀ। ਲਓ ਵੀ ਲੱਖ ਰੁਪਈਆ ਦੋਸਤੋ ਇਹਦੀ ਮੰਗ ਆ, ਤੇ ਬਾਕੀ ਮੌਕੇ ਤੇ ਥੋੜ੍ਹੀਆਂ ਬਹੁਤੀਆਂ ਗੁੰਜਾਇਸ਼ ਮਾਨ ਤਾਂ।
ਉਹਦਾ ਸੰਧੂ ਸਾਹਿਬ 1.25 ਲੱਖ ਦੀਆਂ ਵੇਚੀਆਂ ਜੋ
ਹਾਂ, ਨਹੀਂ ਵੇਖਦੇ ਰਹੇ ਪਸ਼ੂ, ਵੇਖਦੇ ਰਹੇ।
ਆਖਦੇ ਨਾ ਵੀ ਮੰਦਾ ਮਾਲ ਆ, ਤੇ 1.25 ਲੱਖ ਦੀਆਂ ਵੇਚੀਆਂ ਆਪਾਂ ਪਿੱਛੇ ਦੇ ਨਾਲ ਦੀਆਂ।
ਹਾਂ, ਮੈਂ ਨਾ ਹੁਣ ਵੀ ਕਿਹੜਾ ਨਹੀਂ ਵਿਕਦਾ ਵੀਰ ਗੁਰਜੰਟ, ਹੁਣ ਵੀ ਮੰਨ ਲਾ ਜਿਹੋ ਜਿਹਾ ਪਸ਼ੂ ਇੱਕ 70 ਦੀ ਇੱਕ 90 ਦੇ ਵੀ ਵਿਕੀ ਜਾਂਦੇ, 2 ਲੱਖ 2.5 ਲੱਖ ਦਾ ਮਾਲ ਵੀ ਵਿਕੀ ਜਾਂਦਾ ਜਿਹੋ ਜਿਹਾ ਪਸ਼ੂ ਆ, ਠੀਕ ਆ ਜੀ।
ਹਾਂਜੀ ਹਾਂਜੀ।
ਬਾਕੀ ਦੋਸਤੋ ਅੱਜ ਜਿਹੋ ਜਿਹਾ ਬਾਜ਼ਾਰ ਬਾਹਰ ਚੱਲਣ ਡਿਆ, ਵੈਸੇ ਵੀ 20-25 ਹਜ਼ਾਰ ਡਾਊਨ ਹੀ ਚੱਲ ਰਿਹਾ, ਉਹਦੇ ਅਕੋਰਡਿੰਗ ਜਿਹੜਾ ਮੁੱਲ ਕੀਤਾ ਗਿਆ, ਬਾਕੀ ਮੇਰੇ ਵੀਰਾਂ ਨੇ ਸਾਰਿਆਂ ਨੇ ਵੇਖ ਕੇ ਤੁਸੀਂ ਜੱਜਮੈਂਟ ਕਰ ਲੈਣੀ। ਇਸ ਤੋਂ ਬਾਅਦ ਗੁਰਵੰਤ ਆ ਗਈ ਆਪਣੇ ਕੋਲ ਮੈਂਹ ਜਿਹੜੀ, ਇਹ ਵੀ ਤਿਆਰੀ ਵਾਲੀ ਹੈ ਬਸ।
ਹਾਂਜੀ, ਇਹ ਨੀਲੀ ਚ ਆਉਂਦੀ ਹੈ ਜੀ। ਹਾਂਜੀ, ਤਿਆਰੀ ਜੀ।
ਲਓ ਵੀ ਦੋਸਤੋ, ਇਹ ਵੀ ਤਿਆਰੀ ਵਾਲੀ ਮੈਂਹ ਆ। ਤੇ ਸੂਆ ਕਿੰਨਵਾਂ ਸੂੰਦੀ ਗਾ?
ਇਹਨੇ ਦੂਜਾ ਸੂਆ ਸੂਣਾ ਸੰਸਾ।
ਦੂਜਾ ਸੂਆ ਆ, ਨੀਲੀ ਨੀਲੀ ਪੱਖ 'ਚ ਗਈ ਹੈ ਨਾ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਮਗਰਲੇ ਖੁਰਾਂ ਦੇ ਉੱਪਰ ਜਵਾਬ, ਚਾਰੇ ਖੁਰੇ ਜਿਹੜੇ ਆ, ਚਾਰ ਚੌਂ ਖੁਰਾਂ ਦੇ ਜਵਾਬ ਆ।
ਚਾਹੁੰਦੇ ਹੈਗੇ ਆ। ਹਾਂਜੀ, ਚਾਹੁੰਦੇ ਹੈਗੇ।
ਜਿਹੜੇ ਅਗਲੇ ਖੁਰ ਉਹਨਾਂ ਤੇ ਪੱਬੀਆਂ ਦੇ ਵੀ ਬਿਲਕੁਲ ਨਿਸ਼ਾਨ ਆ, ਅਗਲੇ ਵੀ ਨਿਸ਼ਾਨਾਂ 'ਚ ਤੇ ਮਗਰਲੇ ਵੀ ਨਿਸ਼ਾਨ ਆ ਪ੍ਰੋਪਰ, ਠੀਕ ਹੈ ਜੀ।
ਹਾਂ, ਹੈਗੇ ਆ। ਹੂੰ।
ਅੱਖਾਂ ਵੀ ਜਿਹੜੀਆਂ ਬਿੱਲੀਆਂ ਬਿਲਕੁਲ ਸਰਕਲ ਘੁੰਮਦਾ, ਤੇ ਗਲਾਈ ਦੇ ਵਿੱਚ ਸਿੰਗ, ਤੇ ਹਾਈਟ ਵੀ ਸੋਹਣੀ ਆ, ਠੀਕ ਆ ਜੀ।
ਆ ਵੇ,
ਆਹ ਵੇਖੋ, ਕੋਈ ਮੇਰਾ ਵੀਰ ਇਹ ਨਾ ਆਖੇ ਵੀ ਇੱਕ ਅੱਖ ਬਰੜੀ ਆ, ਇੱਕ ਕਾਲੀ ਤੇ ਇੱਕ ਚਿੱਟੀ। ਦੂਰੋਂ ਨੇੜਿਓਂ ਤੁਸੀਂ ਆਉਣਾ, ਅੱਖ ਦੋਵੇਂ ਚੈੱਕ ਕਰ ਲਓ, ਅੱਖਾਂ ਦੋਵੇਂ ਬਿੱਲੀਆਂ ਨੇ, ਠੀਕ ਆ ਜੀ। ਤੇ ਪੂਛ ਵੀ ਬਿਲਕੁਲ ਸੂਹ ਤੱਕ ਜਿਹੜੀ ਵਾਈਟ ਆ, ਉੱਪਰ ਤੱਕ ਜਿਹੜੀ ਪੂਛ ਗਿੱਠ ਡੇਢ ਗਿੱਠ ਥੱਲਿਓਂ ਜਿਹੜੀ ਸਟਾਰਟ ਹੁੰਦੀ ਵਾਈਟ, ਠੀਕ ਆ। ਚੱਡੇ ਚੁੱਡੇ ਦੀ ਸਫਾਈ ਪੂਰੀ ਆ। ਤੇ ਦੂਜਾ ਸੂਆ ਇਸ ਝੋਟੀ ਨੇ ਸੂਣਾ, ਬਹੁਤ ਸੋਹਣੀ ਫੇਸ ਕੁਆਲਿਟੀ ਆ ਜੀ। ਬਾਕੀ ਗੁਰਜੰਟ ਬਾਈ, ਇਹ ਵੀ ਦੁੱਧ ਦੁੱਧ ਕਸਮੇ ਲੇਵੇ ਵਾਲੇ ਪਸ਼ੂ ਚੰਗੇ ਚਵਾ ਜਾਂਦੇ ਆ। ਠੀਕ ਆ ਜੀ।
ਇਸ ਚੱਡੇ ਵਾਲਾ ਪਸ਼ੂ ਡੰਗਰ ਦੁੱਧ ਚੰਗਾ ਹੀ ਦਿੰਦਾ।
ਹਾਂ, ਲਓ ਦੋਸਤੋ, ਬਾਕੀ ਵਿਖਾਲਾ ਤੁਸੀਂ ਥੱਲਿਓਂ ਚੈੱਕ ਕਰੋ। ਕਈ ਵਾਰ ਦੋਸਤੋ ਹੁੰਦਾ ਵੀ ਜ਼ਿਆਦਾ ਬੋਲਣ ਦੀ ਦੱਸਣ ਦੀ ਲੋੜ ਨਹੀਂ ਪੈਂਦੀ, ਵੇਖਦਿਆਂ ਸਾਰੀ ਜੱਜਮੈਂਟ ਸਾਰੇ ਵੀਰਾਂ ਨੇ ਕਰ ਲੈਣੀ ਹੁੰਦੀ ਹੈ, ਠੀਕ ਹੈ ਜੀ। ਪਸ਼ੂ ਵੇਖਦਿਆਂ ਸਾਰੇ ਮੈਨੂੰ ਲੱਗਦਾ ਵੀ ਜਿਹੜੇ ਖਿਡਾਰੀ ਵੀਰ ਆ ਮਾਲ ਦੇ ਵਿੱਚ ਰਹਿੰਦੇ ਆ, ਪਤਾ ਲੱਗ ਜਾਂਦਾ ਵੀ ਪਸ਼ੂ ਚੀਜ਼ ਕੀ ਆ। ਆਹ ਕਰੋ ਚੈੱਕ।
ਠੀਕ ਆ ਜੀ। ਸੋ ਇਹਨਾਂ ਸੀਲੀਆਂ ਸੂਲੀਆਂ ਤੋਂ ਦੋਸਤੋ ਜਿਹੜੇ ਪਸ਼ੂ ਨੀਲੀ ਰਾਵੀ ਤੇ ਨੀਲੀ ਦੀ ਪਛਾਣ ਆ, ਠੀਕ ਹੈ ਜੀ। ਇਕੱਲੇ ਰੰਗ ਤੇ ਮੜੰਗੇ ਤੋਂ ਨਹੀਂ, ਬਾਕੀ ਬਾਡੀ ਬੂਡੀ ਸਟਰਕਚਰ ਚੰਗਾ, ਪਤਲਾ ਪਿੰਡਾ ਤੇ ਵੰਡ ਵੁੰਡ ਆਪਸੀ ਥਣਾਂ ਦੀ ਵਧੀਆ, ਕੋਈ ਚੱਪੇ ਚੱਪੇ ਤੇ ਥਣ ਲੱਗਾ ਤੇ ਫਾੜੀ ਵਾਲਾ ਚੱਡਾ ਕਰਮ ਵਾਲੀ ਨੇ। ਹਜੇ ਗੁਰਵੰਤ ਲੈ ਜੂ ਸਹੀ ਜੇ ਕੋਈ 5-4 ਦਿਨ ਹੋਰ।
ਹਾਂ, ਇਹਨੇ ਲੈ ਜਾਓ ਸੰਧੂ ਸਾਹਿਬ ਜੀ। ਆ ਵਿਖਾ ਦਿਓ।
ਆਹ ਕਰੋ ਚੈੱਕ। ਠੀਕ ਹੈ ਜੀ। ਸੋ ਸ਼ੌਕੀਨ ਵੀ ਪੂਰੀ ਆ ਦੋਸਤੋ, ਤਾਂ ਦੁੱਧ ਵੀ ਕਰਮ ਵਾਲੀ ਸੋਹਣਾ ਚਵਾ ਦੂਗੀ। ਪਹਿਲਣ ਨੇ ਤਕਰੀਬਨ ਕੋਈ 11 12 11 12 ਲੀਟਰ ਭਰਾਇਆ, ਬਟਨਾਂ ਵਾਲਾ ਲੇਵਾ, ਠੀਕ ਹੈ ਜੀ। ਵੈਸੇ ਵੀ ਦੁਧਾਰੂ ਪਸ਼ੂਆਂ ਦੀਆਂ ਨਿਸ਼ਾਨੀਆਂ, ਬਟਨ ਵੀ ਹਾੜੀ ਸਾੜੀ ਨੂੰ ਨਹੀਂ ਲੱਗੇਗੀ ਤੇ ਬਟਨ ਵੀ ਜਿਹੜੇ ਦੋਸਤੋ ਕਈ ਨਾ ਦੁੱਧ ਦੁਧਾਰੂ ਪਸ਼ੂਆਂ ਨੂੰ ਲੱਗੇ ਹੁੰਦੇ ਆ, ਠੀਕ ਆ। ਉੱਪਰੋਂ ਵੀ ਪੂਰੀ ਫਿੱਟ ਫਾਟ ਆ, ਜੰਮੀ ਪਲੀ, ਪੂਰੀ ਪੱਧਰ ਚੌੜਾ ਪਿੱਠ ਪੂੜਾ, ਬਹੁਤ ਖੂਬਸੂਰਤ। ਮਾਲ ਦੋਸਤੋ ਆਲਮੋਸਟ ਸਾਰਾ ਸਾਫ ਸੁਥਰਾ। ਬਾਕੀ ਇਹ ਨਹੀਂ ਹੈਗਾ ਵੀ ਦੋ ਮੱਝਾਂ ਨੇ ਵੀ ਦੂਰੋਂ ਨੇੜੋਂ ਮੇਰਾ ਵੀਰ ਕੋਈ ਤੁਰ ਪਿਆ ਤੇ ਇੱਥੇ ਪਸ਼ੂ ਨਾ ਪਸੰਦ ਆਊਗਾ। ਮਾਲ ਵੱਡੀ ਗਿਣਤੀ ਦੇ ਵਿੱਚ 8-7 ਨਗ ਹੁੰਦੇ ਆ ਤੇ ਜਿਹੜਾ ਵੀ ਕਿਸੇ ਵੀਰ ਨੇ ਹੱਥ ਰੱਖਣਾ, ਉਹਨੇ ਪੈਸੇ ਗਿਣਾ ਕੇ ਤੁਸੀਂ ਦੇਣੇ ਆ, ਤਸੱਲੀ ਗੁਰਵੰਤ ਤੁਹਾਨੂੰ ਦੇਊਗਾ। ਗੁਰਵੰਤ, ਕੀ ਕਰ ਦਈਏ?
ਇਹਦੀ ਡਿਮਾਂਡ ਸੰਧੂ ਸਾਹਿਬ 1,05,000 ਹੈ।
ਹਾਂ।
ਹਾਂਜੀ, ਉਹਦੇ ਵਿੱਚ ਕੋਈ ਮਾਣ ਤਾਨ ਕਰ ਦਾਂਗੇ ਮੌਕੇ।
ਹਾਂ, ਕਰ ਦਾਂਗੇ ਖੁੱਲਾ ਡੁੱਲਾ।
ਹਾਂਜੀ।
ਮਾਨਤਾਨ ਵਾਲੇ ਪਾਸੇ ਕੋਈ ਵੀਰ ਦਾ ਇਹ ਲਾਮਾ ਨਾ ਆਵੇ ਵੀ ਯਾਰ ਕੋਈ 200 400 500 ਤੱਕ ਨੋਟ ਮੋੜਿਆ। ਐ ਖੁੱਲਾ ਮਾਨਤਾਨ ਕਰਨਾ ਆਪਾਂ।
ਨਹੀਂ, ਕੋਈ ਨਹੀਂ, ਇੰਨੇ ਤੋਂ ਨਹੀਂ ਕਿਸੇ ਗਾਹਕ ਨੂੰ ਮੁੜਨ ਦਿੰਦੇ ਸੰਧੂ ਸਾਹਿਬ।
ਹਾਂ, ਵੀ ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਖਰਚੇ ਖੁਰਚੇ ਬੜੇ ਹੋ ਜਾਂਦੇ, ਤੁਹਾਡੇ ਵੀ ਹੁੰਦੇ, ਅਗਲੇ ਦੇ ਵੀ ਹੋ ਜਾਣੇ ਆ।
ਹਾਂਜੀ। ਹਾਂਜੀ,
ਦੂਰੋਂ ਨੇੜਿਓਂ ਟਰਾਂਸਪੋਰਟ ਦੇ ਖਰਚੇ ਸੱਜੇ ਖੱਬੇ। ਤੇ ਗੁਰਵੰਤ, ਇਹ ਆਪਣੇ ਕੋਲ ਜਿਹੜਾ ਲਾਸਟ ਦੇ ਵਿੱਚ ਨਗ,
ਇਹ ਵੀ ਸੂਣ ਵਾਲੀ ਸੰਧੂ ਸਾਹਿਬ।
ਲਓ ਵੀ, ਇਹ ਵੀ ਦੋਸਤੋ ਚੰਗੀ ਆ।
ਇਹ ਵੀ ਨੀਲੀ ਜਾਂਦੀ।
ਪੱਖ ਇਹਦੇ 'ਚ ਵੀ ਨੀਲੀ ਦਾ ਤੁਸੀਂ ਵੇਖੋਗੇ ਝਲਕ ਜੀ ਮਾਰ ਰਿਹਾ, ਮੱਥੇ ਬੱਲ, ਬਿੱਲੀ ਅੱਖ, ਮਗਰਲੇ ਖੁਰਾਂ ਦੇ ਉੱਪਰ ਨਿਸ਼ਾਨ, ਫੇਸ ਕੁਆਲਿਟੀ ਚੰਗੀ ਹੈ, ਠੀਕ ਹੈ। ਸੂਆ ਕਿੰਨਵਾਂ ਗੁਰਵੰਤ?
ਇਹ ਤੀਜਾ ਸੂਆ ਸੂਣੀ ਸਹੀ ਸੰਧੂ ਸਾਹਿਬ ਜਿਹੜੀ।
ਤੀਜਾ।
ਹਾਂਜੀ।
ਦਿਨ ਵੈਸੇ ਇਹਦੇ ਕਿੰਨਾ ਕੁ ਆਈਡੀਆ ਮੰਨਦੇ ਪਏ ਆ?
ਦਿਨ ਇਹ ਵੀ ਕੋਈ 5 ਤੋਂ 4 ਲੈ ਜਾਊਗੀ।
5 ਤੋਂ 4।
ਹਾਂਜੀ, ਉਤੋਂ ਜੇ ਫੇਸ ਤੁਰੀ ਹੋਣਾ ਵੇਖੋ।
ਹਾਂ ਹਾਂ, ਲੈ ਵੀ ਪੁੜੇ ਪੁੜੇ ਦੋਸਤੋ ਥੋੜੇ ਜਿਹੇ ਵੇਖੋ ਖਿੱਚੇ ਆ, ਠੀਕ ਆ।
ਹਾਂਜੀ, ਖਿੱਚੇ।
ਤੇ ਉਹੀ ਹੈ ਵੀ ਦੋ ਚੌਂ ਚੌਂ ਦਿਨਾਂ ਦੇ ਵਿੱਚ ਜਿੰਨੀ ਵੀ ਛੇਤੀ ਨੇ ਵਲਣਾ ਹੈ, ਹੁਣ ਥੱਲਿਓ ਬਲੈਡਰ ਬੰਨ ਲੈਣਾ ਕਰਮ ਵਾਲੀ ਨੇ। ਤੋੜ ਕੇ ਦਿਖਾਉਣੇ ਆ ਤੁਹਾਨੂੰ, ਸਿੰਗਲ ਹੱਡੀ ਦੀ ਆ, ਪਤਲੇ ਪਿੰਡੇ ਦੇ ਵਿੱਚ, ਤੀਜਾ ਸੂਆ, ਠੀਕ ਆ। ਸੋ ਗੱਭਣ ਪਸ਼ੂ ਆ ਤੇ ਗੱਭਣ ਵੀ ਜਿਹੜੇ ਦੋਸਤੋ ਚੰਗੇ ਆ, ਸਾਫ ਸੁਥਰਾ ਮਾਲ ਆ। ਵੀ ਪਸ਼ੂ ਦੋਸਤੋ ਆਪ ਵੀ ਜਿਹੜਾ ਪੈਸਾ ਚੰਗਾ ਖਰਚ ਕਰਦੇ ਆ, ਸਾਫ ਸੁਥਰਾ ਲੈਂਦੇ ਆ, ਠੀਕ ਆ ਜੀ। ਤੇ ਅੱਗੋਂ ਬੇਸ਼ੱਕ ਕਿਸੇ ਵੀਰ ਨੇ ਤਕਰੀਬਨ ਹਰ ਇੱਕ ਨੂੰ ਹੁੰਦਾ ਵੀ ਪੈਸੇ ਲਾਉਣੇ ਆ ਚੰਗੇ ਲਾਉਣੇ ਤੇ ਪਸ਼ੂ ਸਾਫ ਸੁਥਰੇ ਲੱਭਣਾ ਕਿਸੇ ਨੇ, ਮਾੜਾ ਕੋਈ ਅੱਗੋਂ ਵੀਰ ਪਸ਼ੂ ਨਹੀਂ ਲੈਂਦਾ ਹੈਗਾ, ਠੀਕ ਹੈ ਜੀ। ਤੇ ਉਹਨਾਂ ਦੀ ਡਿਮਾਂਡ ਦੇ ਉੱਪਰ ਹੀ ਪਸ਼ੂ ਚੰਗਾ ਖਰੀਦਿਆ ਜਾਂਦਾ ਚੰਗੀ ਰਕਮ ਭਰ ਕੇ। ਐ ਗੁਰਵੰਤ ਐ ਤਪਾਈ ਤਪੂਈ ਐ ਪੋਲੀ ਬਿਲਕੁਲ।
ਹਾਂਜੀ।
ਠੀਕ ਹੈ ਜੀ। ਲਿਆ ਵੀਰ ਮੋੜ।
ਇਹ।
ਠੀਕ ਹੈ ਗੁਰਵੰਤ, ਮਾੜਾ ਜਿਹਾ ਮੈਨੂੰ ਲੱਗਾ ਕਿ ਇਹ ਥੋੜਾ ਹੈਗਾ ਮਾੜਾ ਜਿਹਾ ਲੱਤ ਮਾੜੀ ਸਰਨ ਜੀ ਮੈਂ ਵਿਖਾਉਂਦੀ ਹੈ।
ਨਾਰਮਲ ਜੀ ਹੋ ਸਕਦੀ ਹੈ ਸੰਧੂ ਸਾਹਿਬ, ਉਂਝ ਕੋਈ ਜ਼ਿਆਦਾ ਨਹੀਂ, ਜਦੋਂ ਦੂਜਾ ਕਈ ਵਾਰ ਕਈ ਕਈ ਵਾਰ ਹਟਦੀ।
ਆਹ
ਹਾਂਜੀ,
ਆਹੋ, ਕਈ ਵਾਰ ਵੀ ਕਈ ਵਾਰ ਪਸ਼ੂ ਹੋ ਸਕਦਾ ਸੂਣ ਦੇ ਨੇੜ ਕਰਕੇ ਮਾੜਾ ਜਿਹਾ।
ਹਾਂ, ਪਹਿਲਾਂ ਨਹੀਂ, ਜਿੱਦਣ ਆਪਾਂ ਖਰੀਦੀ ਸੀ ਨਾ ਉਦੋਂ ਕੋਈ ਚੱਕਰ ਨਹੀਂ, ਸ਼ਾਇਦ ਨੇੜੇ ਦਾ ਆਣ ਕੇ ਸੂ ਕੇ।
ਆਹ ਠੀਕ ਹੈ ਜੀ। ਅੱਛਾ, ਇਹ ਆਪਾਂ ਦੇ ਦਾਂਗੇ ਕਿੰਨੇ ਦੀ ਫਿਰ?
ਇਹਦੀ ਡਿਮਾਂਡ ਹੈਗੀ ਆ 80,000 ਰੁਪਈਆ।
80,000।
ਹਾਂਜੀ,
ਤੇ ਕਰ ਦਈਏ ਵਿੱਚੋਂ ਖੁੱਲਾ ਮਾਨਤਨ ਕਰਦੇ ਅੱਜ।
ਉਹ ਜੋ ਕੋਈ ਮੌਕੇ ਤੇ ਮਾਨਤਾ ਹੋ ਜੂਗੀ।
ਠੀਕ ਹੈ, 80,000 ਦੀ ਦੋਸਤੋ ਇਹ ਮੱਝ ਤੁਹਾਨੂੰ ਮਿਲ ਜੂਗੀ। ਜਿੰਨਾ ਵੀ ਹੋਊਗਾ ਦੋਸਤੋ ਖੁੱਲਾ ਹੋ ਜੂ ਕਿਸੇ ਵੀਰ ਦਾ। ਬਾਕੀ
ਝਟਕਾ ਜਿਹਾ ਮਾਰਦੀ ਹੋ ਸਕਦਾ ਮੇਰੇ ਸੂ ਕੇ ਹਟ ਜੀ।
ਹੋ ਜਾਂਦਾ ਕਈ ਵਾਰ 100 ਤਰ੍ਹਾਂ ਦੀਆਂ ਕਮਜ਼ੋਰੀਆਂ ਪਸ਼ੂ ਜੇ ਬੰਦਿਆਂ 'ਚ ਆ ਜਾਂਦੀਆਂ ਨੇ, ਤੇ ਕਈ ਵਾਰ ਸੇਵਾ ਪ੍ਰੋਪਰ ਨਹੀਂ ਹੁੰਦੀ ਪਸ਼ੂ ਦੀ, ਉਹਦੇ ਕਰਕੇ ਖਚਾ ਖਚੂ ਵੀ ਹੈਗਾ ਨਾੜੀਆਂ ਦਾ।
ਹਾਂ ਹਾਂਜੀ ਹਾਂਜੀ।
ਫਿਲਹਾਲ ਦੋਸਤੋ ਆਹ ਥਣ ਮੋਟਾ ਥਣ ਆ, ਠੀਕ ਆ ਜੀ। ਸਪੇਸ ਵੰਡ ਬਿਲਕੁਲ ਤੁਹਾਡੇ ਸਾਹਮਣੇ ਆ। ਤੀਜਾ ਸੂਆ ਇਸ ਮਹਿ ਨੇ ਸੂਣਾ। ਤੇ ਬਾਕੀ ਪ੍ਰੋਪਰ ਤੁਹਾਨੂੰ ਆਪਾਂ ਇਨਫੋਰਮੇਸ਼ਨ ਦੇਤੀ ਆ, ਡਿਟੇਲ ਤੁਹਾਨੂੰ ਮਿਲ ਗਈ ਆ। ਤੇ ਮੂੰਹ ਮੱਥੇ ਦੀ ਚੰਗੀ ਆ, ਠੀਕ ਆ ਜੀ। ਆ ਵੇਖੋ ਫੇਸ ਕੁਆਲਿਟੀ ਚੰਗੀ ਆ, ਸਿੰਗ ਸੁੰਗ ਪੂਰਾ ਗਲਾਈ ਦੇ ਵਿੱਚ। ਇਹ ਅੱਜ ਨਗ ਨੇ ਵੀਰ ਗੁਰਵੰਤ ਦੇ ਕੋਲ, ਤੇ ਇਹ ਦੋਸਤੋ 80,000 ਦੇ ਵਿੱਚੋਂ ਮਾਨਤਨ ਹੋਊਗਾ ਕਿਸੇ ਮੇਰੇ ਵੀਰ ਦੇ ਘਰ ਆਏ ਦਾ। ਤੇ ਗੁਰਵੰਤ ਵੀਰੇ ਇੱਕ ਨੰਬਰ ਬੋਲ ਦਈਏ।
ਨੰਬਰ ਹੈਗਾ ਵੀਰ ਜੀ ਆਪਣਾ 98772 80430, 98772 80430।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਭਰਾ ਗੁਰਵੰਤ ਸਿੰਘ।
ਹਾਂਜੀ,
ਲਓ ਦੋਸਤੋ ਇਹ ਅੱਜ ਨਗ ਸੀਗੇ 8, ਜਿਨ੍ਹਾਂ ਦੇ ਵਿੱਚੋਂ ਮੱਝਾਂ ਤਕਰੀਬਨ ਕੋਈ 3 ਸੂਈਆਂ ਨੇ, ਇੱਕ ਵੈੜ ਸੂਈ ਆ, ਠੀਕ ਹੈ ਜੀ। ਬਾਕੀ 4 ਮੱਝਾਂ ਜਿਹੜੀਆਂ ਗੱਭਣ ਤਿਆਰੀ ਵਾਲੀਆਂ ਉਹ ਆਪਾਂ ਤੁਹਾਨੂੰ ਦਿਖਾਤੀਆਂ ਨੇ।
ਅੱਜ ਸਾਰੇ ਸੰਧੂ ਸਾਹਿਬ ਪਸ਼ੂ ਨਵੇਂ ਆ।
ਬਿਲਕੁਲ ਜੀ,
ਮੇਰੇ ਵੀਰਾਂ ਦੀ ਕਈਆਂ ਦੀ ਡਿਮਾਂਡ ਹੁੰਦੀ ਕਿ ਝੋਟੀਆਂ ਲੈਣੀਆਂ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਲਓ ਦੋਸਤੋ ਸਾਰਾ ਨਵਾਂ ਮਾਲ ਆ।
ਹਾਂਜੀ
ਉਦੋਂ ਆਪਾਂ ਵੀਡੀਓ ਪਾਈ ਸੀ ਚੌਂਕ ਪਸ਼ੂਆਂ ਦੀ, ਤੇ ਫਿਲਹਾਲ ਅੱਜ ਤੁਸੀਂ ਵੇਖ ਸਕਦੇ ਜੇ ਵੀ 5-6 ਕਰੋ ਤਾਂ 5-6 ਦਿਨ ਹੀ ਹੋਏ ਜੇ,
ਹਾਂਜੀ, ਅੱਜ ਚੌਥਾ ਦਿਨ ਹੈ ਸੰਧੂ ਸਾਹਿਬ।
ਚੌਥਾ ਕੁ ਦਿਨ ਆ।
ਹਾਂਜੀ।
ਤੇ ਮਾਲ ਵੀ ਤੋਂ ਵੱਡੀ ਗਿਣਤੀ ਦੇ ਵਿੱਚ ਕੋਈ ਤੁਹਾਡੇ ਸਾਹਮਣੇ ਲਿਆ ਕੇ ਪੇਸ਼ ਕਰ ਦਿੱਤਾ। ਸੋ ਮਾਲ ਇਸੇ ਤਰ੍ਹਾਂ ਹੀ ਆਉਂਦਾ ਵੱਡੀ ਗਿਣਤੀ ਦੇ ਵਿੱਚ। ਸੋ ਐਨੀਮਲ ਜਿਹੜਾ ਵੀ ਤੁਸੀਂ ਆਓਗੇ ਦੋਸਤੋ, ਕਈ ਵਾਰ ਵੀਰ ਡਾਇਰੈਕਟ ਆ ਜਾਂਦੇ ਆ ਵੀ ਇੱਥੇ ਆਣ ਕੇ ਪਸੰਦ ਕਰਨੀ ਆ, ਜਿਹੜੀ ਵੀ ਤੁਹਾਨੂੰ ਫਿੱਟ ਬੈਠੂਗੀ ਉਹਦਾ ਤੁਸੀਂ ਚੋ ਕੇ ਪਸਮਾ ਕੇ ਤਸੱਲੀ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਦੋਸਤਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।